ਬੱਕਰੀਆਂ ਦਾ 60 60, 50 50, 60 60 ਵੀ ਰੱਖੀ ਨੇ, 70 70।
ਅੱਛਾ।
ਪਰ ਮਾਹੌਲ ਦੇ ਹਿਸਾਬ ਨਾਲ 30 35 ਬੱਕਰੀਆਂ ਬਹੁਤ ਨੇ ਹੁਣ, ਬਹੁਤ ਨੇ ਹਾਂ।
ਬਹੁਤ ਨੇ। ਵੀ ਜੇ ਉਹ ਵੀ ਚੰਗੀ ਤਰ੍ਹਾਂ ਸਾਂਭ ਹੋ ਜੇ।
ਬਸ ਸਾਂਭ ਹੋਈ ਜਾਵੇ,
ਠੀਕ ਹੈ, ਜਾਣੀ ਹੁਣ ਬੱਕਰੀ ਤਾਂ ਜ਼ਿਆਦਾਤਰ ਸਮਾਈ ਦੀ ਰਹਿ ਗਈ ਹਨਾ।
ਸਮਾਈ ਦੀ ਆ ਬਸ, ਖਾਣ ਨੂੰ ਕੀ ਆ।
ਜੇ ਸਾਂਭ ਲਾਂਗੇ ਤਾਂ ਬੱਕਰੀ ਆ, ਨਹੀਂ ਤੱਕੜੀ ਹੈ।
ਹਾਂ ਬਸ, ਨਹੀਂ ਮੈਂ ਕਿਹੜਾ ਪੁੱਛਦਾ ਫਿਰ ਮਗਰੋਂ ਹੈ।
ਠੀਕ।
ਸਿੰਧ ਦਾ ਜਾਂ ਤਾਂ ਕਾਲੀ ਬੱਕਰੀ ਆ, ਸੇਰੀ ਆ, ਲੋਹੀ ਆ, ਤਿੰਨ ਕਰੰਗੀ
ਅੱਛਾ, ਜਾਣੀ ਜ਼ਿਆਦੇ ਮਨਪਸੰਦ ਨੇ ਤੇਰੇ।
ਜਿਆਦੇ। ਹਾਂ, ਡੱਬੀਆਂ ਦਾ ਕੀ ਇੱਕ ਦੋ ਚੱਲ ਵਿੱਚ
ਤੇ ਮੇਲੇ ਕਿੰਨੇ ਕੁ ਦੇਖੇ ਨੇ ਤਾਂ ਇਹ ਸ਼ੁਰੂ ਤੋਂ?
ਉਮਰੇ ਨੰਗੀ ਦੇਖਦੇ ਦੀ।
ਅੱਛਾ, ਠੀਕ ਹੈ।
ਹਾਂ,
ਤੇ ਸ਼ੁਰੂ ਤੋਂ ਕਿਹੜਾ ਮੇਲਾ ਮਸ਼ਹੂਰ ਰਿਹਾ ਪੰਜਾਬ ਦਾ?
ਸ਼ੁਰੂ ਦਾ ਅਸਲ ਪੰਜਾਬ ਦਾ ਤਾਂ ਸਪਾਰੇ ਰਿਹਾ, ਸਪਾਰੇ, ਹਾਂ, ਪੁਰਾਣਾ ਮੇਲਾ।
ਅੱਛਾ, ਛਪਾਰ, ਜਾਣੀ ਪੁਰਾਣਾ ਮੇਲਾ ਹੈ।
ਉਦੋਂ ਬਾਅਦ ਚ ਲੋਕ ਕਾਲੇ ਕਿਆ ਕਿੰਨੀ
ਠੀਕ ਹੈ। ਅੱਛਾ, ਮੇਲਾ ਮੂਲਾ ਤਾਂ ਇਹ ਲੜਿਆ ਹੋਵੇ ਅੱਜ ਆਪਣੀ?
ਆ ਕਾਲੀਆਂ ਦੇ ਰਾਜ ਵੇਲੇ ਇੱਥੇ ਜਿੱਤ ਕੇ ਆਈਆਂ ਬੱਕਰੀਆਂ ਆਪਣੇ। ਹਾਂ ਹਾਂ ਹਾਂ, ਕੋਈ ਹੁਣ ਲਵੇ ਲਾਉਣੇ ਲੱਗਿਆ ਫੇਰ ਦੇਖਾਂਗੇ ਝੱਟ ਮਾੜਾ ਜਿਹਾ।
ਅੱਛਾ, ਦੁੱਧ ਚਵਾਈ ਚ। ਠੀਕ ਹੈ। ਕਿੰਨੀਆਂ? ਅੱਛਾ, ਜਾਣੀ ਹਟਦਾ ਨਹੀਂ ਹਲੇ।
ਹਾਂ, ਚੱਲੀ ਜਾਂਦਾ ਕੰਮ ਤਾਂ, ਇਹ ਤਾਂ ਹੁੰਦਾ ਹੀ ਰਹਿੰਦਾ।
ਠੀਕ ਹੈ।
ਐਤਕੀ ਨਹੀਂ ਗਾਹਾਂ ਨੂੰ ਸਹੀ। ਬਾਕੀ ਜਿਹਨੇ ਚੋਰੀਆਂ ਉਹ ਸਾਡੇ ਜਾਣ ਤੋਂ ਪਹਿਲਾਂ ਹੀ ਚੋਰੀਆਂ।
ਹਾਂ
ਅਸਲ ਤਾਂ ਆਪਣਾ ਖੜਾ ਕੇ ਇਕੱਠਿਆਂ ਦਾ ਹੱਕ ਆ ਚੋਣ ਦਾ।
ਹਾਂ, ਸਾਰੀਆਂ ਬੱਕਰੀਆਂ ਇਕੱਠੀਆਂ ਖੜਾ ਕੇ ਜਾਣੀ,
ਚਾਹੇ ਤੇਰੀ ਮਾੜੀ ਆ ਚੰਗੀ ਆ, ਜਦੋਂ ਮੈਂ ਚੋਊਂਗਾ ਜਦ ਚੋਵੇਂ ਤੂੰ।
ਹਾਂ, ਜਾਣੀ ਇੱਕ ਦੂਜੇ ਨੂੰ ਚੈੱਕ ਕਰਾਉਣੀਆਂ ਚਾਹੀਦੀਆਂ ਨੇ।
ਚੈੱਕ ਕਰਾਉਣਾ। ਜਦ ਨੂੰ ਅਸੀਂ ਗਏ ਆਥਣੇ ਦਾ ਖਬਰਾਂ ਚੋਈਆਂ ਨੇ ਨਾ ਚੋਈਆਂ ਨੇ,
ਸਹੀ। ਹਾਂ, ਇਹ ਵੀ ਗੱਲ ਹੈਗੀ ਆ, ਜਾਣੀ ਜਿੰਨੇ ਵੀ ਜਮੀ ਆ ਜਿਹੜੀ ਜਾਂਦੇ ਨੇ ਉਹਨਾਂ ਦੇ ਸਾਹਮਣੇ ਬੱਕਰੀਆਂ ਚਵਾਉਣੀਆਂ ਚਾਹੀਦੀਆਂ ਨੇ।
ਹੈ ਨਹੀਂ ਸਾਹਮਣੇ ਚਾਹੇ ਕੋਈ ਲੇਟ ਆ ਚਾਹੇ ਉਹਨੂੰ ਡੀਕੋ 10 ਮਿੰਟ।
ਉਹ ਪਤਾ ਲੱਗਦਾ ਜਿਹੜਾ ਬੱਚੇ ਪਾਲਦਾ ਤੇ ਪੱਠਾਂ ਪਾਲਦਾ ਵੀ ਨਸਲ ਸਾਂਭੀ ਹੋਈ ਹੈ।
ਹਾਂ ਹਾਂ, ਤਿੰਨ ਤੇ ਇਹ ਇੱਕ ਮੱਖਣ ਲੈ ਗਿਆ ਧੂਰਕੋਟ ਵਾਲਾ, ਤਿੰਨ ਤੇ ਇਹ।
ਅੱਛਾ, ਤਿੰਨੇ ਜੋੜੇ ਦੇ ਤੀ?
ਨਾ ਨਾ, ਡੋਡੀ ਤੇ ਦੋ ਦੋ ਦੇ।
ਅੱਛਾ, ਜਾਣੀ ਤਿੰਨ ਬੱਚੇ ਰੱਖੇ ਹੋਏ ਸੀ ਘਰੇ, ਇੱਕ ਮੱਖਣ ਲੈ ਗਿਆ।
ਹਾਂ ਹਾਂ, ਤਿੰਨ ਰੱਖੇ ਤੇ ਕੋਈ ਮੱਖਣ ਲੈ ਗਿਆ।
ਤੂੰ ਜ਼ਿਆਦਾਤਰ ਬੱਕਰੀ ਕਿੰਨੇ ਸੂਏ ਦੇ ਜਾਂਦੀ ਹੈ ਆਪਣੀ ਉਮਰ ਦੇ ਵਿੱਚ?
ਸਾਮ ਦੀ ਗੱਲ ਆ, 14 15 ਸੂਏ ਦੇ ਜਾਂਦੀ ਹੈ।
ਆਰਾਮ ਨਾਲ।
ਹਾਂ,
ਤੇ ਉਮਰ ਕਿੰਨੀ ਕੁ ਹੁੰਦੀ ਹੈ ਬੱਕਰੀ ਦੀ?
ਉਮਰ ਤਾਂ ਇਹਦੀ ਆਹੀ 13 14 ਸਾਲ ਹੁੰਦੀ ਆ।
ਅੱਛਾ, ਜਾਣੀ ਪਹਿਲਾਂ ਬੱਕਰੀਆਂ ਉਮਰ ਜ਼ਿਆਦੇ ਕਰਦੀਆਂ ਤੀ।
ਹਾਂ, ਜਦ ਕਰ ਜਾਂਦੀਆਂ ਤੁੱਕਾ ਤੱਕਾ ਦੇਸੀ ਜਰਾਮ ਹੁੰਦਾ ਸੀ, ਹੁਣ ਉਹ ਗੱਲਾਂ ਹੈ ਨਹੀਂ ਗੀਆਂ, ਤੈਨੂੰ ਪਤਾ।
ਅੱਛਾ, ਹੁਣ ਫੋਕਾ ਰਹਿ ਗਿਆ ਜਮੀ।
ਮੌਕਾ ਅੱਗੇ ਦੋ ਦੋ ਮਹੀਨੇ ਦਾ ਤੁੱਕੇ ਖਾਂਦੀ ਫਿਰੀ ਜਾਂਦੀ।
ਅੱਛਾ, ਜਿਹੜਾ ਹੁਣ ਆਹ ਨੀਰਾ ਚੱਲਦਾ ਆਪਣਾ, ਇਹ ਪਹਿਲਾਂ ਵੀ ਹੁੰਦਾ ਸੀ ਜਾਂ ਹੁਣ ਹੁਣੇ ਚੱਲ?
ਪਹਿਲਾਂ ਇਹਨੂੰ ਕਿਹੜਾ ਪਾਉਂਦਾ ਸੀਗਾ, ਅੱਗੇ ਤਾਂ ਫਲੀਆਂ ਵਾਲਾ ਗੋਰਾ ਪਾਉਂਦੇ,
ਅੱਛਾ, ਉਹੀ ਜਿਹਨੇ ਸਾਬਤਾ ਵੱਢ ਕੇ ਉਹਦੀਆਂ ਕੱਲੀਆਂ ਫਲੀਆਂ ਫਲੀਆਂ ਖਾਂਦੀਆਂ।
ਹਿਸਾਬ ਤਾਂ ਹੀ ਐ ਛੱਡ ਦਿੰਦੇ ਲਿਆ ਕੇ, ਕੱਲੀਆਂ ਫਲੀਆਂ ਖਾਂਦੀਆਂ।
ਅੱਛਾ ਜੀ।
ਹੁਣ ਤਾਂ ਭੈਣ ਚੋ ਇਹੀ ਰੇਤਾ ਰਲਾ ਰਲਾ ਸਿੱਟੀ ਜਾਂਦੇ ਨੇ। ਹੁਣ ਤਾਂ ਜਿੰਨਾ ਇਹ ਗੱਡੀਆਂ ਵਾਲੇ ਨੀਰਾ ਛੱਡਦੇ ਨੇ, ਸਭ ਨਿਰੀ ਮਿੱਟੀ ਹੁੰਦੀ ਹੈ ਇਹ।
ਅੱਛਾ ਅੱਛਾ, ਸਹੀ ਗੱਲ। ਹਾਂਜੀ ਮਿੱਤਰੋ, ਆਪਣੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਭਿੰਡਰਾਂ ਦੇ ਵਿੱਚ। ਤੇ ਇੱਥੇ ਤੁਹਾਨੂੰ ਪਤਾ ਹੀ ਹੈ ਆਪਣਾ ਤਾਇਆ ਬਹੁਤ ਮਸ਼ਹੂਰ ਰਿਹਾ ਪੁਰਾਣੇ ਸਮਿਆਂ ਦੇ ਵਿੱਚੋਂ। ਤੇ ਅੱਜ ਤਾਏ ਲਵੇ ਪਹੁੰਚੇ ਹੋਏ ਹਾਂ ਤੇ ਤਾਏ ਦੇ ਪਹਿਲਾਂ ਬੱਕਰਿਆਂ ਦੀ ਵੀਡੀਓ ਕਰਕੇ ਆਏ ਹਾਂ ਤੇ ਬਹੁਤ ਸ਼ਾਨਦਾਰ ਤੇ ਵੱਡੀ ਹਾਈਟ ਵਾਲੇ ਬੱਕਰੇ ਨੇ।
ਖੜ ਜਾ ਤੂੰ,
ਤੇ ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਬਹੁਤ ਚੋਟੀ ਦੀਆਂ ਬੱਕਰੀਆਂ ਤੇ ਬਹੁਤ ਸੋਹਣੀਆਂ ਸੋਹਣੀਆਂ ਨਸਲਾਂ ਜਿਹੜੀਆਂ ਤਾਏ ਨੇ ਆਪਦੇ ਘਰੇ ਤਿਆਰ ਕਰੀਆਂ ਨੇ। ਮੁੱਲ ਤਾਂ ਤਾਇਆ ਘੱਟ ਹੀ ਲੈਂਦਾ ਤੇ ਬਾਕੀ ਤੁਹਾਨੂੰ ਸੋਹਣੀਆਂ ਸੋਹਣੀਆਂ ਨਸਲਾਂ ਦਾ ਸ਼ੌਂਕ ਕਰਾਵਾਂਗੇ ਤੇ ਬਾਕੀ ਤਾਏ ਤੋਂ ਪੁਰਾਣੀਆਂ ਗੱਲਾਂ ਪੁੱਛਾਂਗੇ ਬੱਕਰੀਆਂ ਬਾਰੇ। ਸਤਿ ਸ੍ਰੀ ਅਕਾਲ ਤਾਏ, ਹੋਰ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਭਾਈ। ਠੀਕ ਠਾਕ, ਤੁਸੀਂ ਦੱਸੋ ਭਾਈ?
ਹੋਰ ਮਾਲ ਪਸ਼ੂ ਲੋਟ ਹੈ?
ਐਨ ਜਮਾ ਠੀਕ ਆ ਭਾਈ।
ਠੀਕ ਹੈ। ਅੱਜ ਕੱਲ੍ਹ ਫਿਰ ਕਿਵੇਂ ਚਾਰਦੇ ਹੋ ਮੱਛਰਾਂ ਦੇ ਵਿੱਚ?
ਬਸ ਆ ਜਾਂ ਡਾਣੀ ਰੱਪਾ ਪਾ ਕੇ ਮੱਛਰ, ਤੈਨੂੰ ਪਤਾ ਹੀ ਅੱਜ ਕੱਲ।
ਅੱਛਾ, ਵੀ ਜਾਣੀ ਕੱਖਾਂ ਕੁੱਖਾਂ 'ਚ ਘੱਟ ਵੜਦੀਆਂ ਨੇ।
ਹਾਂ, ਕੱਖਾਂ ਦਾ ਮੱਛਰ ਕਰਕੇ ਵੜਦੀ ਨਹੀਂ ਨਾ ਕੱਖ ਖਾਣਾ ਅੱਜ ਕੱਲ।
ਠੀਕ ਹੈ, ਕੱਖ ਘੱਟ ਖਾਂਦੀਆਂ ਨੇ ਜਾਣੀ।
ਹਾਂ, ਬਸ ਆਹੀ ਚੰਗ ਚੁੰਗ ਜੀ ਬਸ ਹੋਰੇ।
ਅੱਛਾ, ਜਾਣੀ ਕੱਚਾ ਮੌਸਮ ਹੈ ਹਨਾ?
ਹਾਂ, ਕੱਚੀ ਮੌਸਮ ਆ, ਹਾਂ।
ਇਦੋਂ ਤਾਂ ਮਤਲਬ ਸਿਆਲ ਠੀਕ ਰਹਿੰਦਾ ਹੈ।
ਸਿਆਲ ਤਾਂ ਵਧੀਆ ਸਮਾਂ, ਤੁਰੀਆਂ ਜਾਂਦੀਆਂ ਰੱਜ ਲੈਂਦੀਆਂ ਨੇ।
ਇਹ ਮੌਸਮ ਬਾਹਲਾ ਖਰਾਬ ਹੈ।
ਚਾਰ ਥੱਬੇ ਪਿੱਪਲ ਪੁੱਪਲ ਦੇ ਖੜਦੇ।
ਅੱਛਾ,
ਅੱਜ ਕੱਲ ਤਾਂ ਬਹੁਤ ਨਾ ਰਾਤ ਨੂੰ ਦਿਨੇ ਬਹਿੰਦੀ।
ਔਖਾ ਹੋ ਜਾਂਦਾ ਹੈ। ਠੀਕ ਹੈ। ਤੇ ਜਾਣੀ ਇਹ ਦਾਣਾ ਫੱਕਾ ਪਾਇਆ ਜਾਵੇ ਅੱਜ, ਬਹੁਤ ਚੰਗੀ ਗੱਲ ਹੈ ਹਨਾ ਪਸ਼ੂਆਂ ਨੂੰ।
ਹਾਂ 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 ਹਾਂ।
ਤੇ ਬਾਕੀ ਸੁੱਕਾ ਸੱਕਾ ਰਹੇ, ਧੂੰਆਂ ਤਾਂ ਕਰੀ ਜਾਵੇ।
ਸੁੱਕਾ, ਹਾਂ ਹਾਂ ਹਾਂ।
ਠੀਕ ਹੈ। ਤੇ ਹੁਣ ਬੱਕਰੀਆਂ ਕਿੰਨੀਆਂ ਨੇ ਤਾਏ?
ਹੈਗੀਆਂ 30 35 ਕੁ।
ਅੱਛਾ, ਤੇ ਜਾਣੀ ਸ਼ੁਰੂ ਤੋਂ ਕਿੰਨੀਆਂ ਕੁ ਬੱਕਰੀਆਂ ਰੱਖ ਕੇ ਰਾਜੀ ਐ?
ਹਾਂ। ਬੱਕਰੀਆਂ ਦਾ 60 60 50 50 60 60 ਵੀ ਰੱਖੀਆਂ ਨੇ, 70 70।
ਅੱਛਾ,
ਪਰ ਮਾਹੌਲ ਦੇ ਹਿਸਾਬ ਨਾਲ 30 35 ਬੱਕਰੀਆਂ ਬਹੁਤ ਨੇ ਹੁਣ, ਬਹੁਤ ਨੇ, ਹਾਂ।
ਬਹੁਤ ਨੇ ਵੀ ਜੇ ਉਹ ਵੀ ਚੰਗੀ ਤਰ੍ਹਾਂ ਸਾਂਭ ਹੋ ਜੇ।
ਬਸ ਸਾਂਭ ਹੋਈ ਜਾਵੇ,
ਠੀਕ ਹੈ। ਜਾਣੀ ਹੁਣ ਬੱਕਰੀ ਤਾਂ ਜ਼ਿਆਦਾਤਰ ਸਮਾਈ ਦੀ ਰਹਿ ਗਈ ਹਨਾ, ਜੇ ਸਾਂਭ ਲਾਂਗੇ ਤਾਂ ਬੱਕਰੀ ਹੈ, ਨਹੀਂ ਤੱਕੜੀ ਹੈ।
ਸਮਾਈ ਦੀ ਆ ਬਸ, ਖਾਣ ਨੂੰ ਕੀ ਆ। ਹਾਂ ਬਸ, ਨਹੀਂ ਮੈਂ ਕਿਹੜਾ ਪੁੱਛਦਾ ਫਿਰ ਮਗਰੋਂ ਹੈ।
ਠੀਕ ਹੈ। ਤੇ ਬੱਕਰੀ ਸ਼ੁਰੂ ਤੋਂ ਕਿਹੋ ਜਿਹੇ ਰੰਗਾਂ ਦੀ ਪਸੰਦ ਕਰਦਾ ਆ ਤਾਂ ਇਹ?
ਬਸੰਤ ਦਾ ਜਾਂ ਤਾਂ ਕਾਲੀ ਬੱਕਰੀ ਆ, ਸੇਰੀ ਆ, ਲੋਹੀ ਆ, ਤਿੰਨ ਕਰੰਗੀ
ਅੱਛਾ, ਜਾਣੀ ਜ਼ਿਆਦੇ ਮਨ ਪਸੰਦ ਨੇ ਤੇਰੇ।
ਜਿਆਦੇ। ਹਾਂ, ਡੱਬੀਆਂ ਦਾ ਕੀ ਆ, ਇੱਕ ਦੋ ਜਲ ਵਿੱਚ।
ਅੱਛਾ, ਠੀਕ ਹੈ।
ਹਾਂ,
ਤੇ ਸ਼ੌਂਕ ਤਾਂ ਇਹਨੂੰ ਬਹੁਤ ਹੈ, ਤੇ ਅਸੀਂ ਛੋਟੇ ਛੋਟੇ ਦੇ ਸੁਣਦੇ ਆਉਂਦੇ ਆ ਵੀ ਤਾਇਆ ਮੱਟੀ, ਤਾਇਆ ਮੱਟੀ, ਮੇਲਾ ਸ਼ਿੰਗਾਰ। ਤੇ ਮੇਲੇ ਕਿੰਨੇ ਕੁ ਦੇਖੇ ਨੇ ਤਾਏ ਸ਼ੁਰੂ ਤੋਂ?
ਉਮਰੇ ਨੰਗੀ ਦੇਖਦੇ ਦੀ।
ਅੱਛਾ, ਠੀਕ ਹੈ।
ਹਾਂ,
ਤੇ ਸ਼ੁਰੂ ਤੋਂ ਕਿਹੜਾ ਮੇਲਾ ਮਸ਼ਹੂਰ ਰਿਹਾ ਪੰਜਾਬ ਦਾ?
ਸ਼ੁਰੂ ਦਾ ਅਸਲ ਪੰਜਾਬ ਦਾ ਤਾਂ ਸਪਾਰੇ ਰਿਹਾ, ਸਪਾਰੇ, ਹਾਂ, ਪੁਰਾਣਾ ਮੇਲਾ।
ਅੱਛਾ, ਛਪਾਰ, ਜਾਣੀ ਪੁਰਾਣਾ ਮੇਲਾ ਹੈ।
ਉਦੋਂ ਬਾਅਦ ਚ ਲੋਕ ਕਾਲੇ ਕਿਆ ਕਿੰਨੀ ਬਦਲ ਗਏ ਬਹੁਤ, ਜਿਹੜੀ ਥਾਂ ਥੂੰ ਵਧੀਆ ਉੱਥੇ ਖੜਨ ਨੂੰ।
ਠੀਕ ਹੈ। ਅੱਛਾ ਅੱਛਾ, ਵੀ ਜਾਣੀ ਛਪਾਰ ਸ਼ੁਰੂ ਤੋਂ ਚੱਲਦਾ ਆਉਂਦਾ, ਭਾਦੋਂ ਦੇ ਵਿੱਚ ਹੀ ਆਉਂਦਾ ਹਨਾ।
ਹਾਂ, ਸ਼ੁਰੂ ਤੋਂ ਸਪਾਰ ਸੀ ਮਸ਼ਹੂਰ ਅਸਲ ਭਾਦੋਂ ਜੀ। ਹਾਂ, ਬਸ ਮੂਹਰੇ ਚੱਲ ਪੈਣਾ, ਮਹੀਨਾ ਡੇਢ ਮਹੀਨਾ ਰਹਿ ਗਿਆ।
ਠੀਕ ਹੈ। ਤੇ ਬੱਕਰੀਆਂ ਦਿਖਾਉਣੇ ਆ ਹੁਣ ਤੁਹਾਨੂੰ ਤਾਏ ਦੀਆਂ, ਤੇ ਗੱਲਾਂ ਬਾਤਾਂ ਵੀ ਕਰਾਂਗੇ ਤਾਏ ਨਾਲ। ਤੇ ਪੁਰਾਣੀਆਂ ਬੱਕਰੀਆਂ ਨੇ ਤਾਏ ਦੀਆਂ, ਤੇ ਵੱਡੀ ਵੱਡੀ ਹਾਈਟ ਦੀਆਂ ਬੱਕਰੀਆਂ ਰੱਖਦਾ। ਤਾਏ, ਆਹ ਪੱਠ ਕਿੰਨਵੇਂ ਸੂਏ ਹੋ ਗਈ?
ਇਹ ਦੂਏ ਆ ਵੀਰੇ।
ਅੱਛਾ, ਦੂਜੇ ਸੂਏ ਸੂਈ ਹੈ।
ਹਾਂ, ਹੁਣ ਤਾਂ ਗੱਬਣਾ ਨੇ, ਕੱਤੇ ਸੂਪਣੀ ਇਹ ਸਾਰੀਆਂ, ਕਰਾਤੀਆਂ ਗੱਬਣਾ ਸਾਰੀਆਂ।
ਠੀਕ ਹੈ। ਹੁਣ ਗੱਭਣ ਹੈ? ਅੱਛਾ, ਜਾਣੀ ਕਰਾਤੀਆਂ ਗੱਭਣਾ। ਠੀਕ ਹੈ। ਤੇ ਕੰਨ ਕੁੰਨ ਬਹੁਤ ਚੌੜਾ ਹੈ ਨਾ ਪੱਠ ਦਾ, ਸਿੰਗੀ ਸੁੰਗੀ, ਮੂੰਹ ਮੱਥਾ ਦੇਖ ਸਕਦੇ ਹੋ।
ਹੂੰ ਹਾਂ
ਤੇ ਥੋੜੇ ਥੋੜੇ ਛਿੰਬ ਨੇ ਹਨਾ, ਸ਼ੇਰੀ ਕਾਲੀ ਸ਼ੇਰੀ ਹੈ।
ਹੂੰ ਹਾਂ ਹਾਂ।
ਠੀਕ ਹੈ। ਲੰਬੀ ਲੁੰਜੀ ਬਹੁਤ ਹੈ ਬੱਕਰੀ। ਤੇ ਕਿੰਨੇ ਦੰਦ ਕ੍ਰਾਸ ਕਰਾਉਣਾ ਤਾਂ ਇਹ?
ਦੁੱਗੀਆਂ ਚੌਗੀਆਂ ਹੋ ਜਾਂਦੀਆਂ ਨੇ ਵਿੱਚ, ਕਾਹਨੂੰ ਰਹਿੰਦੀਆਂ ਨੇ ਵਿੱਚ, ਸੜਦੇ ਨਹੀਂ ਬੱਕਰੇ ਤੋਂ।
ਅੱਛਾ, ਜੇ ਨਾ ਕਰਾਵੇ ਫਿਰ ਤਾਂ ਹਾਈਟ ਬਹੁਤ ਕਰ ਜਾਣ ਹਨਾ।
ਹੋਰ ਹਾਂ ਹਾਂ ਹਾਂ
ਠੀਕ ਹੈ। ਤੇ ਆ ਵੀ ਇਹਦੇ ਨਾਲ ਦੀ ਹੈ, ਇਹਦੀ ਭੈਣ ਹੈ ਜਾਂ ਇਹਦੀ ਹੋਰ ਹੈ?
ਹਾਂ ਹਾਂ। ਨਹੀਂ, ਹੋਰ ਆ ਇਹ।
ਠੀਕ ਹੈ। ਤੇ ਦੇਖ ਸਕਦੇ ਹੋ ਠੋਡੀ ਤੇ ਤਲਾ ਬੱਕਰੀ ਦੇ ਹਨਾ ਚਿੱਟਾ।
ਹੂੰ ਹੂੰ ਹੂੰ।
ਇਹ ਵੀ ਦੂਜੇ ਸੂਏ ਤਾਂ ਇਹ ਤੀਜੇ ਹੈ।
ਇਹ ਤੀਏ। ਹਾਂ,
ਤੇ ਪਿਓਰ ਕਾਲੀ ਬੱਕਰੀ ਹੈ, ਤੇ 2-2.5 ਮਹੀਨਿਆਂ ਦੀ ਗੱਭਣ ਵੀ ਹੈ ਮੈਨੂੰ ਲੱਗਦਾ ਹਨਾ।
ਤਾਂ ਤਿੰਨ ਤਿੰਨ ਦੀਆਂ ਹੋ ਗਈਆਂ ਇਹ।
ਅੱਛਾ, 3-3 ਮਹੀਨਿਆਂ ਦੀਆਂ ਗੱਭਣਾਂ ਹੋ ਗਈਆਂ ਬੱਕਰੀਆਂ।
ਹਾਂ।
ਤੇ ਦੇਖ ਸਕਦੇ ਹੋ ਬਹੁਤ ਸੋਹਣੀ ਜੋੜੀ ਹੈ ਹਨਾ, ਜਿਵੇਂ ਪਿਓਰ ਅੰਬਰਸਰੀਆਂ ਆਪਾਂ ਕਹਿ ਦਿੰਦੇ ਹਾਂ ਬੱਕਰੀਆਂ, ਸਿੰਗੀ ਸੁੰਗੀ, ਮੂੰਹ ਮੱਥਿਆਂ ਦੀਆਂ, ਗਰਦਨਾਂ ਦੀਆਂ, ਸਾਰੇ ਪੁਆਇੰਟਾਂ ਦੀਆਂ ਯਾਨੀ ਪੂਰੀਆਂ ਬੱਕਰੀਆਂ ਨੇ।
ਹੂੰ ਖੜ ਜਾ। ਹੂੰ ਖੜ ਜਾ ਪੁੱਤ, ਖੜ
ਠੀਕ ਹੈ। ਤੇ ਤੁਹਾਨੂੰ ਜੋੜੀ ਜੋੜੀ ਕਰਕੇ ਬੱਕਰੀਆਂ ਦਿਖਾਵਾਂਗੇ, ਤੇ ਸ਼ੌਂਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਬੱਕਰੀਆਂ ਨੂੰ।
ਖੜ ਜਾ।
ਤੁਸੀਂ ਦੇਖ ਸਕਦੇ ਹੋ ਬਾਈ, ਛੱਡ ਦਿੱਤਾ ਇਹ, ਹੋਰ ਫੜ ਲਿਆ ਜੋੜੀ। ਤੇ ਜੋੜੀ ਤੁਹਾਨੂੰ ਬਾਈ ਹੋਰ ਦਿਖਾਉਂਦੇ ਆ ਬੱਕਰੀਆਂ ਦੀ। ਤੇ ਇਹ ਆ ਗਈਆਂ ਕਾਲੀਆਂ ਡੱਬੀਆਂ ਦੇ ਵਿੱਚ ਬੱਕਰੀਆਂ। ਤੇ ਤਾਂ ਇਹ ਵੀ ਘਰ ਦੀਆਂ ਨੇ ਤੇਰੀਆਂ?
ਘਰ ਦੀ, ਘਰ ਦੀ।
ਅੱਛਾ, ਜਾਨੀ ਜਿਹੜੀ ਬੱਕਰੀ ਤੂੰ ਰੱਖਦਾ ਹੈ ਫਿਰ ਉਹ ਕਿਵੇਂ ਸ਼ੁਰੂ ਚ ਪੱਠ ਜਿਹੜੀ ਪਾਲਦਾ, ਉਹ ਚ ਕੀ ਦੇਖਦਾ ਮੇਨ ਪੁਆਇੰਟ?
ਹਾਂ, ਉਹ ਘਰ ਦੀ। ਬਸ ਚੰਗੀ ਬੱਕਰੀ ਦੀ ਪੱਠ ਦੇਖ ਕੇ ਰੱਖ ਲੈਂਦੀ ਆ ਬਸ, ਹੋਰ ਕੀ ਆਪਾਂ ਨੇ।
ਅੱਛਾ, ਸੋਹਣੀ ਸੁਨੱਖੀ ਹੋਵੇ, ਜਾਨੀ ਬਾਕੀ ਤੈਨੂੰ ਪਤਾ ਹੀ ਹੁੰਦਾ ਵੀ ਜਾਨੀ ਬੱਕਰਾ ਚੰਗਾ ਛੱਡਿਆ ਹੁੰਦਾ ਤੇਰਾ।
ਹਾਂ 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 ਹਾਂ, ਚੰਗੀ ਬੱਕਰੀ, ਹਾਂ, ਬਸ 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 ਬਸ।
ਠੀਕ ਹੈ। ਤੇ ਦੇਖ ਸਕਦੇ ਹੋ ਇਹ ਚਿੱਟੀ ਹੈ ਹਨਾ ਥੋੜੀ ਜੀ।
ਹਾਂ ਹਾਂ,
ਇਹ ਕਿੰਨੇ ਸੂਏ ਲੈ ਲਏ ਤਾਂ ਇਹ ਤੋਂ?
ਇਹ ਚੌਥੇ ਸੂਏ ਆ।
ਇਹ ਚੌਥੇ ਸੂਏ ਆ, ਆਹ ਤੀਜੇ ਹੈ।
ਹਾਂ, ਆ ਤੀ ਆ। ਹਾਂ ਹਾਂ
ਇਹਦਾ ਹੋਊ ਮਤਲਬ 40 ਇੰਚ ਦੀ ਬੱਕਰੀ ਹਨਾ।
ਹਾਂ, ਬਸ ਘੱਟੋ ਮਾੜੀ ਮੋਟੀ।
ਅੱਛਾ, ਤੇ ਲੰਬੀ ਲੁੰਜੀ ਬਹੁਤ ਹੈ ਹਨਾ।
ਹੂੰ,
ਤੇ ਦੁੱਧ ਦਾ ਕੀ ਰਿਕਾਰਡ ਰਹਿੰਦਾ ਤਾਂ ਇਹ ਬੱਕਰੀਆਂ ਦਾ?
ਠੀਕ ਆ, ਵਧੀਆ, 3-4 ਕਿਲੋ ਦੇ ਜਾਂਦੀ ਆ।
ਅੱਛਾ, ਪੂਰੀ ਸਾਂਭ ਨਾਲ।
ਹਾਂ,
ਠੀਕ ਹੈ। ਤੇ ਕੋਈ ਮੇਲਾ ਮੂਲਾ ਤਾਂ ਇਹ ਲੜਿਆ ਹੋਵੇ ਅੱਜ ਆਪਣੀ?
ਤੂੰ ਆ ਕਾਲੀਆਂ ਦੇ ਰਾਜ ਵੇਲੇ ਇੱਥੇ ਜਿੱਤ ਕੇ ਆਈਆਂ ਬੱਕਰੀਆਂ ਆਪਣੇ। ਹਾਂ ਹਾਂ ਹਾਂ, ਕੋਈ ਹੁਣ ਲਵੇ ਲਾਉਣੇ ਲੱਗਿਆ ਫੇਰ ਦੇਖਾਂਗੇ ਝੱਟ ਮਾੜਾ ਜਿਹਾ।
ਅੱਛਾ, ਦੁੱਧ ਚਵਾਈ ਚ। ਠੀਕ ਹੈ। ਕਿੰਨੀਆਂ? ਅੱਛਾ, ਜਾਣੀ ਹਟਦਾ ਨਹੀਂ ਹਲੇ।
ਹਾਂ, ਚੱਲੀ ਜਾਂਦਾ ਕੰਮ ਦਾ, ਇਹ ਤਾਂ ਹੁੰਦਾ ਹੀ ਰਹਿੰਦਾ।
ਠੀਕ ਹੈ।
ਐਤਕੀ ਨਹੀਂ ਗਾਹਾਂ ਨੂੰ ਸਹੀ ਹੈ, ਮੌਸਮ ਦੇ ਹਿਸਾਬ ਨਾਲ।
ਹਾਂ, ਜਾਣੀ ਮੌਸਮ ਦੇ ਹਿਸਾਬ ਨਾਲ ਬੱਕਰੀ ਹੋਵੇ, ਜਾਣੀ ਸੂਏ ਦੇ ਹਿਸਾਬ ਨਾਲ ਬੱਕਰੀ ਹੋਵੇ।
ਹਾਂ ਹਾਂ ਹਾਂ, ਸੂਏ ਦੇ ਹਿਸਾਬ ਨਾਲ। ਹਾਂ, ਐਸਾ।
ਕਈ ਬੱਕਰੀਆਂ ਸਟ੍ਰੈਸ ਲੈ ਜਾਂਦੀਆਂ ਨੇ ਕਈ ਵਾਰ ਹਨਾ।
ਹਾਂ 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 ਹਾਂ, ਖੜ ਪੁੱਤ।
ਠੀਕ ਹੈ। ਤੇ ਤੁਹਾਡੇ ਹਿਸਾਬ ਨਾਲ ਬੱਕਰੀ ਕਿਹੜੇ ਮੌਸਮ 'ਚ ਦੁੱਧ ਵਧੀਆ ਦਿੰਦੀ ਹੈ?
ਬੱਕਰੀ ਲੋਹੜੀ ਤੋਂ ਬਾਅਦ ਹੀ ਦਿੰਦੀ ਆ ਅਸਲ ਤਾਂ, ਮੂਹਰੇ ਰੁੱਤ ਆ ਜਾਂਦੀ ਫੱਗਣ ਚੇਤ ਚ।
ਆਪਣੇ ਫੱਗਣ ਚੇਤ 'ਚ।
ਹਾਂ
ਠੀਕ ਹੈ। ਜਾਂ ਜਿਵੇਂ ਭੁੰਨੇ ਹੋਏ ਦਾਣੇ ਹੁੰਦੇ ਨੇ ਜੇਠ ਜੇ 'ਚ।
ਹਾਂ, ਨਾ ਨਾ, ਲੋਹੜੀ ਤੋਂ ਬਾਅਦ ਵਧੀਆ ਰਹਿੰਦੀ ਆ ਬੱਕਰੀ।
ਅੱਛਾ, ਉਦੋਂ ਬਾਅਦ 'ਚ ਪੂਰਾ ਦੁੱਧ ਦਿੰਦੀ ਹੈ।
ਹਾਂ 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 ਹਾਂ
ਜਾਣੀ ਜਿਹੜੇ ਵੀਰਾਂ ਨੇ ਨਮਾਇਸ਼ ਕਰਾਉਣੀ ਹੁੰਦੀ ਆ ਉਹ ਦਿਨਾਂ 'ਚ ਕਰਾਵੇ।
ਹਾਂ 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 ਹਾਂ, ਲੋਹੜੀ ਤੋਂ ਬਾਅਦ।
ਠੀਕ ਹੈ ਬਾਈ, ਇਹ ਬਹੁਤ ਚੰਗੀ ਜਾਣਕਾਰੀ ਅੱਜ ਤਾਏ ਨੇ ਦਿੱਤੀ ਹੈ ਵੀ ਜਿਹੜੀ ਨਮਾਇਸ਼ ਕਰਾਉਣੀ ਹੋਵੇ ਉਹ ਦਿਨਾਂ ਦੇ ਵਿੱਚ ਕਰਾਵੇ, ਜਾਣੀ ਉਦੋਂ ਬੱਕਰੀ ਦੁੱਧ ਵਧੀਆ ਚੱਲਦੀ ਆ ਤੇ ਸੂੰਦੀਆਂ ਤਾਜ਼ੀਆਂ ਸੂਈਆਂ ਹੋਈਆਂ ਹੁੰਦੀਆਂ ਨੇ।
ਹਾਂ, ਬਸ ਬਸ, ਹਾਂ ਹਾਂ ਹਾਂ, ਤਾਜ਼ੀਆਂ ਤਾਜ਼ੀਆਂ। ਹਾਂ,
ਠੀਕ ਹੈ। ਤੇ ਨਮੈਸਾਂ ਨਮੂਸਾਂ ਬਹੁਤ ਲੜੀਆਂ ਨੇ ਤਾਏ ਨੇ। ਤੇ ਤਾਏ ਕਿੰਨੇ ਕੁ ਨਿਆਮ ਜਿੱਤੇ ਨੇ ਫਿਰ ਬੱਕਰੀਆਂ ਨੇ ਆਪਣੀਆਂ?
7-8 ਵਾਰੀ ਜਿੱਤੇ ਆਏ, ਇੱਕ ਵਾਰੀ ਹਾਰ ਕੇ ਆਏਂਗੇ। ਉਹ ਵੀ ਗੱਲ ਕਰ ਇੱਥੋਂ ਚਿੜਕ ਲੈ ਗਏ ਤੇ।
ਅੱਛਾ ਅੱਛਾ, ਝੜਕ।
ਹਾਂ, ਉਹ ਵੀ ਇੱਥੋਂ ਲੱਦੀਆਂ ਸੀ, 12 ਵਜੇ ਲੱਦ ਲਈਆਂ।
ਠੀਕ ਹੈ।
ਹੁਣ ਉਧਰ ਕਿਹੜਾ ਗਏ ਤੇ ਕਿਤੇ ਬਾਟ ਭੈਣ ਜੀ 6 ਵਜੇ ਤਾਂ ਜਾ ਕੇ ਉੱਪੜੇ ਸੀ।
ਅੱਛਾ
6 ਵਜੇ ਗਾਹਾਂ ਚੋਣ ਦਾ ਟਾਈਮ ਹੋਇਆ ਪਿਆ ਸੀ।
ਅੱਛਾ,
ਜਾਣ ਦਾ ਆਪਣਾ ਹੱਕਾ ਇੱਕ ਦਿਨ ਦੋ ਦਿਨ ਪਹਿਲਾਂ ਆਪਣਾ ਪਸ਼ੂ ਦਾ ਉੱਤਰ ਜਾ ਕੇ ਖੜ ਜੇ, ਥਾਂ ਫਲ ਧਰਤੀ ਖੜ ਲੈਣਾ।
ਹਾਂ, ਜਾਣੀ ਬੱਕਰੀ ਥਾਂ ਫੜ ਲਾਂਦਾ ਨਾਲੇ। ਠੀਕ ਹੈ, ਇਹ ਵੀ ਗੱਲ ਨੋਟ ਕਰਨ ਵਾਲੀ ਹੈ ਬਾਈ।
ਬਾਕੀ ਜਿਹਨੇ ਚੋਲੀਆਂ ਉਹ ਸਾਡੇ ਜਾਣ ਤੋਂ ਪਹਿਲਾਂ ਹੀ ਚੋਲੀਆਂ। ਅਸਲ ਤਾਂ ਆਪਣਾ ਖੜਾ ਕੇ ਇਕੱਠਿਆਂ ਦਾ ਹੱਕਾ ਚੋਣ ਦਾ,
ਹਾਂ, ਸਾਰੀਆਂ ਬੱਕਰੀਆਂ ਇਕੱਠੀਆਂ ਖੜਾ ਕੇ ਜਾਣੀ,
ਚਾਹੇ ਤੇਰੀ ਮਾੜੀ ਆ ਚੰਗੀ ਆ, ਜਦੋਂ ਮੈਂ ਚੋਊਂਗਾ ਜਦ ਚੋਵੇਂ ਤੂੰ
ਹਾਂ, ਜਾਣੀ ਇੱਕ ਦੂਜੇ ਨੂੰ ਚੈੱਕ ਕਰਾਉਣੀਆਂ ਚਾਹੀਦੀਆਂ ਨੇ।
ਚੈੱਕ ਕਰਾਉਣਾ। ਜਦ ਨੂੰ ਅਸੀਂ ਗਏ ਆਥਣੇ ਦਾ ਖਬਰਾਂ ਚੋਈਆਂ ਨੇ ਨਾ ਚੋਈਆਂ ਨੇ,
ਸੀ। ਹਾਂ, ਇਹ ਵੀ ਗੱਲ ਹੈਗੀ ਆ। ਜਾਣੀ ਜਿੰਨੇ ਵੀ ਜਮੀ ਆ ਜਿਹੜੀ ਜਾਂਦੇ ਨੇ ਉਹਨਾਂ ਦੇ ਸਾਹਮਣੇ ਬੱਕਰੀਆਂ ਚਵਾਉਣੀਆਂ ਚਾਹੀਦੀਆਂ ਨੇ।
ਕਿ ਨਹੀਂ ਸਾਹਮਣੇ, ਚਾਹੇ ਕੋਈ ਲੇਟ ਆ ਚਾਹੇ ਉਹਨੂੰ ਡੀਕੋ 10 ਮਿੰਟ।
ਹਾਂ, ਠੀਕ ਹੈ। ਤੇ ਤਾਂ ਕਿੰਨੀਆਂ ਬੱਕਰੀਆਂ ਚੋਈਆਂ ਫਿਰ ਆਪਣੇ ਉੱਥੇ?
ਦੋ ਤੀਆਂ, ਇੱਕ ਤਾਂ ਖਾਦੇ ਹੀ ਨਹੀਂ ਕੋਈ ਵਾਲੀਆਂ ਨੇ ਜਾ ਕੇ, ਕਿਉਂ ਇੱਥੋਂ ਲੱਦ ਲਈਆਂ ਤੜਕੀ 12 ਕੁ ਵਜੇ ਤਾਂ ਉਰੋਂ ਹੀ ਤੁਰੇ ਤੇ ਬਾਕੀ ਸਾਰੀ ਦਿਹਾੜੀ ਲੰਘੀ ਮੇਰੇ ਸਾਹ ਉੱਥੇ।
ਅੱਛਾ, ਦੋ ਬੱਕਰੀਆਂ। ਅੱਛਾ ਅੱਛਾ,
ਦੋ ਬੱਕਰੀਆਂ ਲੈ ਕੇ ਦੋ ਕਾਜ਼ੀ ਲਾਈਆਂ ਨੇ, ਲੈ ਰਹੀ ਮਰੀ ਜਾਂਦੀਆਂ।
ਠੀਕ ਹੈ। ਊਂ ਜਾਣੀ ਹੋਰ ਜਿਵੇਂ ਆ ਜਿਹੜੀ ਬਹੁਤ ਚੋਂਦੇ ਨਹੀਂ ਬੱਕਰੀਆਂ, ਜਾਂ ਵੀ ਬੱਕਰੀਆਂ ਵਧੀਆ ਨੇ, ਉਹ ਚੋਣੀਆਂ ਚਾਹੀਦੀਆਂ ਨੇ ਜਾਂ ਨਹੀਂ?
ਹਾਂ ਹਾਂ, ਵਿੱਚ ਛੱਡ ਦਿੰਦੇ ਨੇ ਯਾਰ। ਹਾਂ, ਸਵਾਦ ਤਾਂ ਆਪਣੇ ਸਾਹਮਣੇ ਖੜ ਕੇ ਚੋਵੋ ਯਾਰ, ਜਮਾਂ ਖੜ ਲਾ ਕੇ ਕੀ ਚੂਣੀ ਆ ਹੈ।
ਠੀਕ ਹੈ। ਨਾ ਇਖੜ ਲਾ ਕੇ ਕੋਈ ਉਹ ਨਹੀਂ।
ਤੇ ਤਾਂ ਇਹ ਜਿਵੇਂ ਬੱਕਰੀ ਹੁੰਦੀ ਹੈ, ਇੱਕ ਤਾਂ ਜਿਵੇਂ ਟੁੱਟਵੇਂ ਚੱਡੇ ਵਾਲੀ ਹੋ ਜਾਂਦੀ ਹੈ ਆਪਣੀ, ਇੱਕ ਜਿਵੇਂ ਠੁਕਵੇਂ ਚੱਡੇ ਵਾਲੀ ਦੁੱਧ ਵਧੀਆ ਦਿੰਦੀ ਹੈ, ਜਾਂ ਟੁੱਟਵੇਂ ਚੱਡੇ ਵਾਲੀ ਨੂੰ ਮੰਨਦੇ ਹੋ ਵਧੀਆ?
ਠੁਕਵੇਂ ਚੱਡੇ ਵਾਲੀ ਵਧੀਆ ਹੁੰਦੀ ਅਸਲ ਦਾ, ਜਿਹਦਾ ਊਈਂ ਗਿੱਟਿਆਂ 'ਚ ਲੱਗਦੇ ਫਿਰਨ।
ਅੱਛਾ ਅੱਛਾ, ਉਹ ਥਣ ਨਹੀਂ ਹੈਗੇ, ਥਣ ਯਾਨੀ ਹੱਥ ਜਿੱਡਾ ਬਹੁਤ ਹੈ ਜਿਵੇਂ ਬੱਤ ਥਣ ਹੋਵੇ, ਗਿੱਟਿਆਂ 'ਚ ਨਾ ਲੱਗੇ ਥਣ।
ਹਾਂ, ਨਾ ਨਾ, ਬੱਤ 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 ਦਾ। ਹਾਂ, ਨਾ,
ਠੀਕ ਹੈ। ਤੇ ਤਾਏ ਦੀਆਂ ਗੱਲਾਂ, ਕਿਉਂਕਿ ਇਹਨਾਂ ਦੇ ਤਜਰਬੇ ਕਰੇ ਹੋਏ ਨੇ ਬਾਈ ਜੀ, ਕਿਉਂਕਿ ਸਾਰੀਆਂ ਗੱਲਾਂ ਇਹਨਾਂ ਨੇ ਪਰਤਿਆ ਕੇ ਹੁਣ ਫੇਰ ਐਨ ਪੂਰੇ ਮਾਹਿਰ ਨੇ ਯਾਨੀ ਅੱਜ ਦੇ ਟਾਈਮ ਦੇ ਵਿੱਚ।
ਹਾਂ ਹਾਂ,
ਤੇ ਆਹ ਜੋੜੀ ਬੱਕਰੀਆਂ ਦੀ ਬਹੁਤ ਸ਼ਾਨਦਾਰ ਹੈ। ਤੇ ਧੌਣ ਦੇਖ ਲਓ ਹਨਾ ਕਿੰਨੀ ਲੰਬੀ ਹੈ, ਜਿਵੇਂ ਪਾਕਿਸਤਾਨੀ ਕਹਿ ਦਿੰਦੇ ਨੇ ਵੀ ਪੰਜਾਬ ਦੀਆਂ ਬੱਕਰੀਆਂ ਧੌਣਾਂ ਬਹੁਤ ਲੰਬੀਆਂ ਨੇ। ਅਸ਼ਰਫ ਗੁੱਜਰ ਸਾਹਿਬ ਆਪਣੇ, ਤੇ ਉਹੀ ਚੀਜ਼ ਬਾਈ ਜੀ ਆਹ ਬੱਕਰੀ ਹੈ, ਤੁਸੀਂ ਦੇਖ ਸਕਦੇ ਹੋ ਜਿਵੇਂ ਡੱਬੀਆਂ ਪਾਕਿਸਤਾਨ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹੀ ਨੱਕ ਨਕੌੜਾ ਪੁਆਇੰਟ ਚੈੱਕ ਕਰ ਸਕਦੇ ਹੋ ਬੱਕਰੀ ਦੇ, ਕੰਨ, ਸਿੰਗੀ, ਮੱਥਾ।
ਉਹਦੀ ਲੋਈਆਂ ਲਿਆ ਦੋ,
ਤੇ ਤਾਏ ਆਹ ਬੱਕਰੀ ਤੋਰੀ ਮਾੜਾ ਜਿਹਾ ਇੱਧਰਲੀ, ਆਹ ਤੋਰ ਮਾੜਾ ਜਿਹਾ, ਤੋਰ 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 ਤਾਏ।
ਲੈ
ਤੇ ਦੇਖੋ ਬਾਈ ਕਿੰਨੀ ਲੰਬੀ ਲੁੰਜੀ ਬੱਕਰੀ ਹੈ ਵੀਰੇ, ਦੇਖ ਸਕਦੇ ਹੋ।
ਖੜ ਜਾ ਪੁੱਤ,
ਇਹੋ ਜਿਹੀਆਂ ਬੱਕਰੀਆਂ ਦਾ ਸ਼ੌਂਕ ਆ ਸਾਡੇ ਪੰਜਾਬ ਦੇ ਵਿੱਚ।
ਆ ਰੋਕ ਦੀ
ਦੇਖ ਸਕਦੇ ਹੋ ਮਿੱਤਰੋ, ਬਹੁਤ ਵੱਡੀ ਹਾਈਟ ਦੀ ਤੇ ਲੰਬੀ ਬੱਕਰੀ ਹੈ ਤਾਏ ਮੱਟੀ ਭਿੰਡਰਾਂ ਵਾਲੇ ਦੀ, ਦੇਖ ਸਕਦੇ ਹੋ। ਤੇ ਤੁਹਾਨੂੰ ਬੱਕਰੀਆਂ ਹੋਰ ਵੀ ਦਿਖਾਵਾਂਗੇ, ਆ ਜਾ ਤਾਏ।
ਲਿਆ ਫੜ ਕੇ ਤੁਸੀਂ।
ਤੇ ਸ਼ੌਂਕ ਐਨ ਸਿਰੇ ਦੀਆਂ ਬੱਕਰੀਆਂ ਦਾ ਕਰਾਵਾਂਗੇ ਤੁਹਾਨੂੰ ਅੱਜ। ਤੇ ਬਾਈ ਹੁਣ ਆ ਗਈ ਜੋੜੀ ਨੰਬਰ 3, ਤੇ ਇਹ ਤਾਂ ਸਿਰੇ ਹੀ ਕਰਾਇਆ ਪਿਆ ਜਮੀ ਐਨ ਐਂਡ ਗੱਲਬਾਤ ਹੈ, ਕਿਉਂਕਿ ਇਹਨਾਂ ਦੇ ਰੰਗ ਨੇ ਪੱਕੇ ਲੋਹੇ। ਤੇ ਦੇਖ ਸਕਦੇ ਹੋ। ਤੇ ਪਹਿਲਾਂ ਤਾਂ ਤੁਹਾਨੂੰ ਪੁਆਇੰਟ ਚੈੱਕ ਕਰਾ ਦਈਏ ਪੱਠਾਂ ਦੇ। ਤੇ ਦੇਖੋ ਸਿੰਗੀ, ਮੱਥਾ, ਮੂੰਹ ਤੇ ਅੱਖਾਂ ਤੇ ਉੱਚਾ ਮੱਥਾ ਆ ਜਾਂਦਾ ਹਨਾ ਤਾਈ, ਜਿਵੇਂ ਕਹਿੰਦੇ ਨੇ ਪੱਗ ਵਾਲੀਆਂ ਬੱਕਰੀਆਂ, ਉਹ ਚੀਜ਼ਾਂ ਦੇ ਵਿੱਚੋਂ ਨੇ।
ਹਾਂ ਹਾਂ
ਹਲੇ ਮਤਲਬ ਪਹਾੜ ਪੱਠ ਹੈ ਤਾਂ ਇਹ ਕਿੰਨੇ ਦੰਦ ਹੋ ਗਈ ਹੋਣੀ?
ਹਾਂ, ਇਹ ਦੋ ਦੰਦੇ ਆ ਲੈ।
ਅੱਛਾ ਜੀ, ਦੇਖ ਸਕਦੇ ਹੋ ਮਿੱਤਰੋ ਦੋਏ ਦੰਦ ਹੈ, ਜਿਹਨੂੰ ਨਹੀਂ ਯਕੀਨ ਤਾਂ ਚੈੱਕ ਕਰ ਸਕਦੇ ਹੋ।
ਲੈ 40 ਇੰਚ ਕਾਠ ਆ।
ਪੂਰਾ ਜੀ ਪੂਰਾ, ਦੇਖ ਸਕਦੇ ਹੋ ਬਾਈ 40 ਇੰਚ, ਜਿਵੇਂ ਪਾਕਿਸਤਾਨੀ ਆ ਉਹ ਚੀਜ਼ਾਂ ਨੇ ਹਨਾ।
ਹੂੰ ਹੂੰ ਹੂੰ,
ਦੇਖ ਸਕਦੇ ਹੋ ਬਾਈ ਉੱਚਾ ਮੱਥਾ, ਜਿਹਨੂੰ ਟੋਪੀ ਵਾਲੀ ਕਹਿ ਦਿੰਦੇ ਨੇ ਪਿਓਰ। ਦੇਖੋ ਮਿੱਤਰੋ, ਤੇ ਤਾਂ ਇਹ ਘਰੇ ਤਿਆਰ ਕਰੀ ਆ ਇਹ ਪੱਠ?
ਹਾਂ, ਘਰ ਦੀਆਂ ਪੱਠਾਂ ਨੇ।
ਠੀਕ ਹੈ। ਤੇ ਜਿਹੜਾ ਬੱਕਰਾ ਆਪਣਾ ਘਰੇ, ਉਹਦੇ ਨਾਲ ਦੀ ਆ ਇਹ?
ਹਾਂ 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 ਹਾਂ, ਹੈ ਨਹੀਂ, ਉਸੇ ਸੂਏ ਦੀ ਆ, ਭੈਣ ਨਹੀਂ ਹੈਗੀ।
ਅੱਛਾ, ਉਹਦੀ ਭੈਣ ਆ ਜਾਨੀ? ਉਹਦੀ ਭੈਣ ਆ ਜਾਂ ਅੱਛਾ ਉਹਦੇ ਬਾਪ ਦੀ ਆ।
ਝੂਠ ਦਾ ਕੀ ਫਾਇਦਾ, ਉਹਦੀ ਭੈਣ ਆ, ਗੱਲ ਸਹੀ ਕਹੋ।
ਅੱਛਾ, ਜਾਨੀ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਨਾ ਨਾ, ਹੋਰ ਬੱਕਰੀ ਦੀ ਆ।
ਠੀਕ ਹੈ। ਤੇ ਵਿੱਚ ਬੰਦੇ ਹੁਣ ਬਾਹਰੋਂ ਲਿਆ ਲਿਆ ਮੇਮਨੇ।
ਨਹੀਂ, ਉਹ ਕਹੀ ਜਾ ਉਹਦੀ ਆ, ਉਹਦੀ ਆ, ਉਹਦਾ ਕੀ ਫਾਇਦਾ।
ਅੱਛਾ, ਜਾਨੀ ਆਪਦੀ ਵੇ,
ਹੁਣ ਬੱਕਰੀ ਹੋਰ ਦੀ ਆ, ਮੈਂ ਕਹੀ ਜਾ ਮੈਂ ਉਹਦੀ ਆਇਆ ਫਲਾਣਾ, ਉਹਦਾ ਕੀ ਫਾਇਦਾ।
ਜਾਨੀ ਗਲਤ ਕੰਮ ਨਾ ਇਹ ਕੰਮ ਆਪਾਂ ਧੰਦੇ ਦੇ ਵਿੱਚ ਕਰੀਏ।
ਨਾ ਨਾ, ਗਲਤ ਦਾ ਕੀ ਫਾਇਦਾ। ਨਾ ਨਾ, ਲੋੜ ਹੀ ਨਹੀਂ। ਘਰ ਦੀਆਂ ਬੱਕਰੀਆਂ ਸਹੀ ਗੱਲ ਦੱਸ ਕੇ ਦੇਵੋ, ਜਿਹੜੀ ਲਿਆਂਦੀ ਆ ਉਹ ਦੱਸ ਦੇ ਵੀ ਲਿਆਂਦੀ ਆ।
ਠੀਕ ਹੈ। ਜਾਨੀ ਹੁਣ ਵਿੱਚ ਬੰਦੇ ਗਲਤ ਕੰਮ ਕਰੀ ਜਾਂਦੇ ਨੇ, ਵਿੱਚ ਹੋਰ ਬੱਕਰੀਆਂ ਨੇ ਲਿਆ ਲਿਆ ਉਹਨਾਂ ਬੱਕਰੀਆਂ ਦੀਆਂ ਦੱਸੀ ਜਾਂਦੇ ਨੇ, ਇਹ ਜਾਨੀ ਕੰਮ।
ਬਥੇਰਾ ਵਿੱਚ। ਹਾਂ, ਹੂੰ ਹੂੰ ਹੂੰ, ਮੇਮਨੀ ਕਿਤੋਂ ਲਿਆਂਦੀ ਬੱਕਰੀ ਇਹਦੀ ਬਣਾਤੀ, ਉਹਦਾ ਕੀ ਸਵਾਦ ਆ।
ਅੱਛਾ, ਵੀ ਉਹ ਕੰਮ ਗਲਤ ਹੈ।
ਨਾ ਨਾ ਨਾ,
ਠੀਕ ਹੈ। ਤੇ ਇਹ ਬੱਕਰੀਆਂ ਤਾਏ ਦੀਆਂ ਦੇਖ ਸਕਦੇ ਹੋ, ਜੋੜੀ ਨੰਬਰ ਤੀਜੀ ਹੈ ਇਹ ਬਾਈ, ਦੇਖ ਸਕਦੇ ਹੋ।
ਇਹ ਪੱਠ ਤਾਂ ਇਹ ਕਿੰਨੇ ਸੂਏ ਲੈ ਲਏ ਤੂੰ?
ਇਹ ਦੂਏ ਆ।
ਅੱਛਾ, ਇਹ ਵੀ ਘਰ ਦੀ ਤਿਆਰ ਕਰੀ ਆ।
ਘਰ ਦੀ, ਹਾਂ।
ਦੇਖੋ ਮਿੱਤਰੋ, ਇਹ ਵੀ ਗੱਭਣ ਹੈ।
ਹਾਂ, ਗੱਭਣਾ ਇਹ।
ਤੇ ਦੇਖ ਸਕਦੇ ਹੋ ਐਨ ਪੁੜੇ ਪਾੜੇ ਪੱਠਾਂ ਦੇ ਸਾਰੇ ਪੁਆਇੰਟ ਚੈੱਕ ਕਰ ਲਓ। ਤੇ ਥਣ ਚੱਡੇ ਐਨ ਵਧੀਆ ਨੇ, ਸਿੰਗੀਆਂ, ਮੱਥੇ, ਨੱਕ, ਮੂੰਹ। ਤੇ ਪੱਠਾਂ ਤਾਂ ਇਹ ਕਿੰਨੀਆਂ ਤਿਆਰ ਕਰ ਲੈਣਾ ਸਾਲ ਚ?
ਉਹ ਪੱਠਾਂ ਪਹਿਲਾਂ ਇੱਕ ਦੋ ਵਾਰੀ ਲੈ ਲੂਗੇ ਬੰਦੇ, ਵੇਚਤੀਆਂ ਚ ਬਹੁਤ।
ਅੱਛਾ
ਐਤਕੀ ਹੈਗੀਆਂ 6-7 ਪਿਛਲੀਆਂ ਨੇਗੀਆਂ,
ਅੱਛਾ, ਯਾਨੀ ਮਸੀਂ ਬਚਦੀਆਂ ਨੇ।
ਬਚਦੀਆਂ ਨੇ। ਹਾਂ, ਪੰਜ ਕੇ ਐਤਕੀ ਲੂੜੀ ਹੋਈਆਂ ਰੱਖੀਆਂ ਨੇਗੀਆਂ।
ਬੱਚੇ ਦਾ ਮਤਲਬ ਜੰਮਦੀ ਲੈ ਜਾਂਦੇ ਹੋਣੇ ਘਰੋਂ।
ਬਥੇਰੇ ਲੈ ਜਾਂਦੇ ਨੇ ਜਾਂ ਮਸਾਂ ਪੰਜ ਚਾਰ ਰੱਖਦੇ ਆ ਵਿੱਚੋਂ। ਆਹ ਦੋ ਮੇਮਨੇ ਧੱਕੇ ਨਾਲ ਹੀ ਰੱਖੇ ਨੇ ਬਸ ਨਾਲ, ਦੋ ਆ ਹੁਣ ਰੱਖੇ ਨੇ ਨਾਲ।
ਅੱਛਾ, ਦੋ ਰੱਖੇ ਹੋਏ ਨੇ। ਠੀਕ ਆ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ।
ਦਿਖਾਉਂਦੇ ਆ, ਦਿਖਾਉਂਦੇ।
ਤੇ ਜਿਹੜੀ ਆਹ ਪੱਠ ਹੈ, ਜਾਣੀ ਸ਼ੁਰੂ ਦੇ ਨੂੰ ਮੰਗੀ ਦਾ ਬਹੁਤ ਨੇ ਹੋਣੀ।
ਹੂੰ ਹੂੰ ਬਥੇਰੇ ਐ ਤਾਂ।
ਅੱਛਾ, ਜਾਣੀ ਸਾਂਭ ਕੇ ਰੱਖੀ ਹੈ, ਜਾਣੀ ਮੇਲਾ ਮੂਲਾ ਦੇਖਣਾ ਪੈ ਜਾਂਦਾ ਫਿਰ।
ਹਾਂ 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 ਹਾਂ।
ਠੀਕ ਹੈ, ਤੇ ਇਹਨੂੰ ਤੋੜ ਕੇ ਦਿਖਾ ਮਾੜਾ ਜਿਹਾ, ਸ਼ੌਂਕ ਕਰਾਈਏ ਪੱਠਾਂ ਦਾ ਦੋਨਾਂ ਦਾ।
ਲੈ ਲਓ,
ਤੇ ਜੋੜੀ ਬਾਈ ਬਹੁਤ ਸਿਰੇ ਜੋੜੀ ਹੈ, 39 40 40 ਇੰਚ ਹਾਈਟ ਹੈ ਬੱਕਰੀਆਂ ਦੀ।
ਆ ਜਾ ਪੁੱਤ, ਆ ਜਾ, ਆ ਜਾ। ਓ ਬਾਊ
ਦੇਖੋ ਮਿੱਤਰੋ, ਤੁਹਾਨੂੰ ਮੂਹਰੋਂ ਵੀ ਤੁਰਦੀਆਂ ਹੋਈਆਂ ਦਿਖਾਵਾਂਗੇ। ਤਾਈ ਛੱਡ ਦੇ ਇਧਰੋਂ, ਲੈ ਆਓ।
ਲੈ
ਦੇਖੋ ਮਿੱਤਰੋ, ਚੈੱਕ ਕਰ ਲਓ।
ਹਟ, ਚੱਲ
ਦੇਖੋ ਤੋਰੇ ਤੂਰੇ ਪੱਠਾਂ ਦੇ ਬਹੁਤ ਸਿਰੇ ਨੇ, ਜੋੜੀਆਂ ਜੋੜੀਆਂ ਬਣਾ ਕੇ ਰੱਖੀਆਂ ਨੇ।
ਚੱਲ, ਲਿਆ ਸੇਲੇ ਲਿਆ ਉਰੇ।
ਤੇ ਹੁਣ ਦਿਖਾਉਣੇ ਆ ਤੁਹਾਨੂੰ ਤਾਏ ਦੇ ਛੇਲੇ ਤੇ ਪੁੱਛਾਂਗੇ ਵੀ ਕਿਹੜੇ ਬੱਕਰਿਆਂ ਦੇ ਨੇ। ਲਿਆ ਤਾਈ, ਇਹ ਦੋ ਕਾਲੇ ਰੱਖ ਲਿਆ ਕਿਤੀ।
ਹਾਂ, ਕਾਲੇ ਛੇਲੇ।
ਦੇਖੋ ਮਿੱਤਰੋ, ਕਾਲੇ ਛੇਲੇ ਨੇ। ਫੜੀ ਮੈਂ ਉਹਨੂੰ ਇੱਧਰ ਨੂੰ ਕਰ ਮਾੜਾ ਜਿਹਾ। ਯਾਨੀ ਜੋੜੀ ਤਾਂ ਇਹ ਸਾਲ ਤਿਆਰ ਕਰੇ ਦਿੰਦਾ ਹੈ।
ਹਾਂ ਹਾਂ, ਜੋੜੀ ਬੱਚਿਆਂ ਦੀ। ਹਾਂ
ਠੀਕ ਆ, ਵੀ ਇੱਥੋਂ ਪਤਾ ਲੱਗਦਾ ਜਿਹੜਾ ਬੱਚੇ ਪਾਲਦਾ ਤੇ ਪੱਠਾਂ ਪਾਲਦਾ ਵੀ ਨਸਲ ਸਾਂਭੀ ਹੋਈ ਹੈ।
ਹਾਂ ਹਾਂ। ਤਿੰਨ ਤੇ ਇਹ ਇੱਕ ਮੱਖਣ ਲੈ ਗਿਆ ਧੂਰਕੋਟ ਵਾਲਾ, ਤਿੰਨ ਤੇ ਇਹ।
ਅੱਛਾ, ਤਿੰਨੇ ਜੋੜੇ ਦੇ ਤੀ?
ਨਾ ਨਾ, ਡੋਡੀ ਤੇ ਦੋ ਦੋ ਦੇ।
ਅੱਛਾ, ਯਾਨੀ ਤਿੰਨ ਬੱਚੇ ਰੱਖੇ ਹੋਏ ਸੀ ਘਰੇ, ਇੱਕ ਮੱਖਣ ਲੈ ਗਿਆ ਧੂੜਕੋਟ ਵਾਲਾ।
ਹਾਂ ਹਾਂ, ਤਿੰਨ ਰੱਖੇ ਤੇ ਕੋਈ ਮੱਖਣ ਲੈ ਗਿਆ। ਠੀਕ ਆ, ਹਾਂ ਹਾਂ।
ਠੀਕ ਹੈ, ਤੇ ਉਹ ਵੀ ਬੰਦਾ ਵਧੀਆ ਤੇ ਤਾਏ ਲਵੋ ਬੱਚਾ ਲੈ ਕੇ ਗਿਆ। ਤੇ ਇਹ ਦੇਖ ਸਕਦੇ ਤੇ ਤਾਏ ਜਿਹੜਾ ਆਹ ਬੱਚਾ ਇਹ ਕਿਹੜੇ ਬੱਕਰੇ ਦਾ ਹੈ?
ਇਹ ਸਿਰੇ ਦਾ ਘਰੇ ਸਿਰਾ।
ਅੱਛਾ, ਜਿਹੜਾ ਘਰੇ ਆਪਣਾ ਵੱਡਾ ਸ਼ੇਰਾ ਬੱਕਰਾ।
ਹਾਂ, ਦੋਏ ਉਹਦੀ ਨੇ ਇਹ, ਦੋ ਨੇ ਉਹਦੀ ਨੇ।
ਅੱਛਾ, ਦੋਨੀ ਉਹਦੇ ਨੇ।
ਹਾਂ
ਦੇਖੋ ਮਿੱਤਰੋ ਰਿਜ਼ਲਟ ਬੱਕਰੇ ਸ਼ੇਰੇ ਦਾ। ਇਹਦਾ ਤਾਂ ਮਤਲਬ ਕੰਨ ਹੋਣੇ ਹੋਣ 20 ਇੰਚ ਦਾ।
ਹਾਂ ਹਾਂ, ਦੇਖ
ਦੇਖੋ ਮਿੱਤਰੋ, ਕੰਨ ਕੱਡੇ ਕੱਡੇ ਨੇ ਤੇ 1.5-1.5 ਫੁੱਟ ਦੇ ਕੰਨ ਹੋਣੇ ਹਨਾ। ਦੇਖੋ ਪੂਰੇ ਐ ਨਾਗ ਫਣੇ ਕੰਨ ਕਹਿੰਦੇ ਨੇ ਜਿਵੇਂ, ਉਹ ਚੀਜ਼ਾਂ ਨੇ। ਤੇ ਸਿੰਗੀਆਂ ਸੁੰਗੀਆਂ। ਤੇ ਤਾਂ ਇਹ ਉਮਰ ਦੀ ਗੱਲ ਕਰੀਏ ਕਿੰਨੀ ਹੋ ਗਈ ਇਹਨਾਂ ਦੀ?
ਉਮਰ ਇਹ ਲੋਹੜੀ ਵਾਲੇ ਵੇਲੇ ਦੇ ਨੇ।
ਫਿਰ ਤਾਂ 5-6 ਮਹੀਨਿਆਂ ਦੀ ਹਲੇ ਮੈਨੂੰ ਲੱਗਦਾ।
ਹਾਂ, ਮੂਰਲੀ ਲੋਹੜੀ ਨੂੰ ਜਾ ਕੇ ਇਹ ਸਾਲ ਦੇ ਹੋਣਗੇ।
ਠੀਕ ਹੈ, ਹਜੇ ਦੁੱਧ ਦਾ ਹਟਾ ਤੇ ਕੀ ਚੁੰਗਦੇ ਨੇ ਹਲੇ?
ਬਸ ਹਟ ਗਏ ਹੁਣ ਇਹ, ਹਟ ਗਏ।
ਹੁਣ ਹਟ ਗਏ ਹੈ।
ਹਾਂ,
ਤੇ ਹੁਣ ਫਿਰ ਇਹਨਾਂ ਦਾ ਕੀ ਦਾਣਾ ਪਾਣੀ?
ਬਸ ਆਹ ਬੱਕਰੀਆਂ ਨਾਲ ਦਾਣੇ ਖਾ ਲੈਂਦੇ ਨੇ।
ਅੱਛਾ, ਦਾਣੇ ਜਾਣੀ ਖਾਂਦੇ ਨੇ।
ਹੂੰ, ਖਾਂਦੇ ਨੇ। ਹਾਂ,
ਠੀਕ ਹੈ, ਤੇ ਬੱਚੇ ਬਹੁਤ ਸ਼ੌਕੀਨ ਨੇ। ਤਾਂ ਇਹਨਾਂ ਦਾ ਕੋਈ ਵੇਚਣ ਬੂਚਣ ਦਾ?
ਚੱਲ ਹਲੇ ਫਿਰਦੇ ਨੇ।
ਅੱਛਾ, ਕਿਉਂ ਮੰਗਣਗੇ ਬਹੁਤ, ਕਿਉਂਕਿ ਇਹੋ ਜਿਹੇ ਤੈਨੂੰ ਪਤਾ ਮੰਡੀਆਂ ਦੇ ਤਾਂ ਬਹੁਤ ਘੱਟ ਆਉਂਦੇ ਨੇ, ਯਾਨੀ ਪੁਰਾਣੇ ਬੰਦਿਆਂ ਲਵੀ ਨੇ ਜਿਨ੍ਹਾਂ ਲਵੇ ਨਸਲਾਂ ਸਾਂਭੀਆਂ ਹੋਈਆਂ ਨੇ।
ਹਾਂ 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 ਹਾਂ। ਹੂੰ।
ਤੇ ਇਹਨਾਂ ਦੀਆਂ ਮਾਵਾਂ ਤਾਂ ਜੇ ਗੱਲ ਕਰੀਏ ਕਹੇ ਜੇ ਯਾਨੀ ਦੁੱਧ ਦੱਧ ਨੂੰ ਕਿਵੇਂ ਨੇ?
ਪੂਰਾ ਰਿਕਾਰਡ ਹੈ, ਉਰੇ ਹੀ ਖੜੀ ਹੈਗੀ।
ਅੱਛਾ, ਲਿਆਇਓ ਮਾੜਾ ਜਿਹਾ ਫੜ ਕੇ,
ਲੋਹੀ ਪੱਠਾ ਤੋਤੀ ਲੈਣ ਚੱਪੀ ਲੋਹੀ ਫੜ ਕੇ।
ਤੁਹਾਨੂੰ ਮਾਂ ਵੀ ਬੱਚਿਆਂ ਦੀ ਦਿਖਾਉਂਦੇ ਆ।
ਹਾਂ।
ਤੇ ਬੱਚੇ ਲੰਬੇ ਲੁੰਝੇ ਬਹੁਤ ਨੇ, ਗਿੱਟਿਆਂ ਗੁੱਟਿਆਂ ਦੇ ਦੇਖ ਸਕਦੇ ਹੋ, ਸਲਹਿਰੇ ਪੂਰੇ ਐਨ ਸਿੱਧੇ, ਤੇ ਕੰਨਾਂ ਦੇ ਸਾਰੇ ਪਾਸਿਓਂ ਇੱਕ ਲਾਲ ਅੱਖ 'ਚ ਇੱਕ ਚਿੱਟੀ ਅੱਖ ਦੇ ਵਿੱਚ ਹੈ।
ਹੂੰ ਹੂੰ ਹੂੰ।
ਤੇ ਤਾਇਆ ਕਹਿੰਦਾ ਇਸ ਸਾਲ 2-3 ਬੱਚੇ ਮੈਂ ਤਿਆਰ ਕਰੇ ਦਿੰਨਾ, ਤੇ ਫੇਰ ਇਹ ਪਤਾ ਲੱਗਦਾ ਹਨਾ ਤਾਂ ਜੇ ਨਸਲ ਜਾਣੀ ਘਰੇ ਉਹਨਾਂ ਦੇ ਬੱਚੇ ਹੋਣ ਹਨਾ।
ਕਰ ਲੈ, ਕਰ ਲੈ। ਹਾਂ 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 ਹਾਂ। ਬੱਚੇ ਹੋ ਹਾਂ ਇਸੇ ਪੱਠ ਦੇ ਨੇ, ਇਹਦੇ ਨੇ ਆ ਲੋਹੀ ਦੀ।
ਅੱਛਾ, ਆਹ ਬੱਕਰੀ ਦੇ ਨੇ।
ਹੂੰ।
ਅੱਛਾ, ਦੇਖ ਸਕਦੇ ਹੋ ਮਿੱਤਰੋ, ਜਾਣੀ ਦੁੱਧ ਦੱਧ ਨੂੰ ਚੰਗੀ ਆ ਪੱਠ ਪੂਰੀ।
ਹਾਂ ਹਾਂ, ਹੁਣ ਫੇਰ ਸੂਆਂ ਨੇ।
ਠੀਕ ਹੈ, ਤੇ ਕਿੰਨੇ ਸੂਏ ਲੈ ਲਏ ਤਾਂ ਇਹ ਤੋਂ?
ਸੂਏ ਨੇ ਚਾਰ ਦਿੱਤੀ।
ਅੱਛਾ, ਜਾਣੀ ਹੋਰ ਵੀ ਇਹਦੀਆਂ ਹੋਣੀਆਂ ਪੱਠਾਂ ਪੁੱਠਾਂ।
ਹਾਂ ਹਾਂ, ਹੈਗੀਆਂ ਦੋ ਪੱਠਾਂ ਹੋਰ।
ਠੀਕ ਹੈ, ਤੇ ਕੰਨਾਂ ਦੀ ਸਿੰਗੀ ਬਹੁਤ ਆ ਨਾ, ਜਿਵੇਂ ਪੁਰਾਣੀਆਂ ਬੱਕਰੀਆਂ ਦੀ ਸਿੰਗੀ ਹੁੰਦੀ ਮੁੜੀ ਹੋਈ, ਉਹ ਚੀਜ਼ ਹੈ।
ਹੂੰ ਹੂੰ ਹੂੰ। ਹਾਂ
ਤੇ ਦੁਬਾਰਾ ਫੇਰ ਗੱਭਣ ਹੈ ਹਨਾ।
ਹਾਂ, ਹੁਣ 3 ਮਹੀਨੇ ਦੀ ਹੈਗੀ।
ਠੀਕ ਹੈ, ਕੱਤੇ 'ਚ ਫੇਰ ਸੂਪੂ।
ਹਾਂ, ਕੱਤੇ 'ਚ ਫੇਰ।
ਦੇਖੋ ਮਿੱਤਰੋ, ਆਹ ਬੱਕਰੀ ਦੇ ਬੱਚੇ ਨੇ ਇਹ, ਤੇ ਸਿਰਾ ਗੱਲਬਾਤ ਹੈ, ਤੇ ਬੱਕਰੀ ਵੀ ਸਿਰਾ ਹੈ ਤੇ ਬੱਕਰਾ ਵੀ ਸਿਰਾ ਹੈ, ਚੈੱਕ ਕਰ ਲਓ। ਤੇ ਹੋਰ ਦਿਖਾ ਤਾ ਇਹ ਬੱਕਰੀਆਂ, ਛੱਡ ਦਿੰਨੇ
ਕੋਈ ਨੀ, ਲਿਆ ਫੜ ਕੇ ਤੁਸੀਂ ਆ ਲੋਹੀ ਪੱਠ ਵਾਲਾ ਹੋਰ ਲਿਆ।
ਆਜੋ ਓਏ, ਆਈ ਛੱਡ ਦਿਓ ਹੁਣ। ਦੇਖੋ,
ਕਿਉਂਕਿ ਉਹ ਮੋੜਿਆ ਬੱਕਰੀ, ਉਹਦਾ ਮੋੜ ਕਰ ਲਿਆ, ਉਰੇ ਜੇ ਮੋੜ ਲਿਆ, ਹੋਰ ਫੜ ਲਿਆ ਇੱਕ ਦਿਨ।
ਤੇ ਤੁਹਾਨੂੰ ਪੱਠ ਦਿਖਾਉਣੇ ਆ ਮਿੱਤਰੋ ਇੱਕ ਲੋਹੀ, ਤੇ ਉਹਦੀਆਂ ਪੱਠਾਂ ਵੀ ਦਿਖਾਵਾਂਗੇ, ਤੇ ਦੇਖ ਸਕਦੇ ਹੋ। ਤੇ ਤਾਏ ਕਿੰਨੇ ਸੂਏ ਹੋ ਗਈ ਪੱਠ ਇਹ? ਆਹਾ,
ਇਹ ਦੂਏ ਹੋ ਗਈ।
ਅੱਛਾ, 2 ਸੂਏ ਲੈ ਲਏ, ਹਜੇ ਗੱਭਣ ਤਾਂ ਨਹੀਂ ਕਰਾਈ?
ਹਾਂ ਹਾਂ, ਹੁਣ ਗੱਭਣ ਕਰਾਤੀ ਫੇਰ।
ਠੀਕ ਆ, ਤੇ ਨਕੌੜਾ ਬਹੁਤ ਆ ਹਨਾ, ਦੇਖ ਸਕਦੇ ਹੋ।
ਹੂੰ ਹੂੰ ਹੂੰ।
ਤੇ ਇਹ ਲੰਗ ਮਾਰਦੀ ਥੋੜਾ ਜਿਹਾ, ਕੀ ਗੱਲ ਹੋਈ?
ਇਹਦੇ ਮਾੜੀ ਸੱਟ ਲੱਗੀ ਦੀ ਵਿੱਚ।
ਅੱਛਾ, ਜਾਣੀ ਫਿਰਦੀ ਆਉਂ ਵਧੀਆ, ਤੁਰਦੀ ਫਿਰਦੀ।
ਹਾਂ ਹਾਂ ਹਾਂ, ਤੁਰੀ ਫਿਰਦੀ ਆ ਵਧੀਆ।
ਠੀਕ ਹੈ, ਤੇ ਆਹ ਮੇਮਨੀਆਂ ਜੇਕਰ ਆਪਾਂ ਗੱਲ ਕਰੀਏ ਇਸੇ ਦੀਆਂ ਨੇ?
ਆ ਕਰ ਲਿਆ ਕਹਾਂ ਸਿਰੀ ਪੱਠ। ਇਸੇ ਦੀਆਂ ਨੇ।
ਅੱਛਾ ਜੀ, ਇਹਨੂੰ ਛੱਡ ਦਿਓ ਫਿਰ।
ਹਾਂ, ਆ ਲਿਆ ਪੱਠ ਉਰੇ।
ਆਹ ਦੇਖ ਸਕਦੇ ਹੋ ਮਿੱਤਰੋ, ਇਹ ਪੱਠਾਂ ਦੀ ਮਾਂ ਹੈ, ਤੇ ਤੁਹਾਨੂੰ ਹੁਣ ਇਹਦੀਆਂ ਪੱਠਾਂ ਦਿਖਾਉਣੇ ਆ, ਜਾਣੀ ਰਿਜ਼ਲਟ ਦਿਖਾਉਣੇ ਆ ਬੱਕਰੇ ਦਾ।
ਹੂੰ। ਹਾਂ, ਇਹ ਸ਼ੇਰੇ ਬੱਕਰੇ ਦੀਆਂ ਨੇ।
ਅੱਛਾ, ਸ਼ੇਰੇ ਬੱਕਰੇ ਦੀਆਂ ਨੇ, ਇਹਦਾ ਮਤਲਬ ਖੀਰੀ ਹੋਣੀਆਂ ਹਲੇ।
ਹਾਂ ਹਾਂ ਹਾਂ, ਤਾਂ ਖੀਰੀ ਦੀ ਆ ਦੀ।
ਅੱਛਾ ਜੀ, ਹਾਂ, 2 ਦੰਦ ਹੋ ਗਈ, 13-14 ਮਹੀਨਿਆਂ ਦੀ ਹੋ ਗਈ।
ਦੁੱਗੀ ਹੋ ਜਾ ਖੀਰੀ, ਦੋ ਦੰਦੇ ਆ ਜੀ। ਹਾਂ ਹਾਂ।
ਤੇ ਦੇਖ ਸਕਦੇ ਹੋ ਬਾਡੀ ਸਟਰਕਚਰ, ਹਜੇ ਲਵਾਈ ਤਾਂ ਨਹੀਂ ਤਾਏ?
ਹੂੰ। ਨਾ।
ਠੀਕ ਹੈ, ਯਾਨੀ ਪੂਰਾ ਕੱਦ ਕਰਾਏਗਾ ਇਹਦਾ।
ਹਾਂ ਹਾਂ ਹਾਂ
ਦੇਖ ਸਕਦੇ ਹੋ ਮਿੱਤਰੋ, ਪੂਰੀ ਸਿਰਾ ਗੱਲਬਾਤ ਹੈ। ਤੇ ਸ਼ੇਰੇ ਬੱਕਰੇ ਆ ਵੀ ਸ਼ੇਰੇ ਦੀ ਹੈ, ਇਹ ਮਾਂ ਤੇ ਵਗ ਗਿਆ ਨਾ ਰੰਗ।
ਹਾਂ, ਸ਼ੇਰੇ ਦੀਆਂ ਦੋ ਤਾਂ। ਹਾਂ ਹਾਂ, ਮਾਂ ਤੇ ਭੈਣਾਂ ਹੀ ਨੇ ਇਹ।
ਅੱਛਾ, ਦੋਨੇ ਸਕੀਆਂ ਭੈਣਾਂ ਨੇ।
ਹਾਂ ਹਾਂ।
ਠੀਕ ਹੈ, ਛੱਡ ਦੇਤਾ ਇਹਨਾਂ ਨੂੰ ਵੀ। ਦੇਖੋ ਮਿੱਤਰੋ, ਦੋਏ ਸਕੀਆਂ ਭੈਣਾਂ ਨੇ, ਤੇ ਇਹਨਾਂ ਦੀ ਮਾਂ ਵੀ ਤੁਹਾਨੂੰ ਦਿਖਾਈ ਹੈ। ਦੇਖੋ ਮੂੰਹ ਮਾਂ ਨੱਕ ਨੁੱਕ,
ਚੱਲ ਕੱਟ।
ਯਾਨੀ ਚੰਗਾ ਰਿਜ਼ਲਟ ਹੈ ਬੱਕਰੀਆਂ ਦਾ। ਤੇ ਬਾਕੀ ਤੁਹਾਨੂੰ ਦੇਖ ਸਕਦੇ ਹੋ ਮਿੱਤਰੋ,
ਆਹ ਬੱਕਰੀ ਦੀ ਕਰਨੇ ਫਿਰ ਝੋਲੀ ਇਹਦੇ ਪਾਵਾਂਗੇ। ਗਾਨੀ ਘਟ ਗਈਆਂ, ਚੱਲ ਕੋਈ ਨਹੀਂ, ਆ ਜਾ ਇਹਦੀ ਬਣਾ ਲੈਂਦੇ ਹਾਂ।
ਤੇ ਇੱਕ ਬੱਕਰੀ ਤੁਹਾਨੂੰ ਕਾਲੀ ਹੋਰ ਦਿਖਾਉਣੇ ਆ। ਇਹ ਕਿੰਨੇ ਸੂਏ ਹੋ ਗਈ ਤਾਂ ਇਹ?
ਇਹ ਤੀਜੇ।
ਅੱਛਾ, ਲੰਬੀ ਬਹੁਤ ਆ ਨਾ ਬੱਕਰੀ।
ਹਾਂ ਹਾਂ।
ਤੇ ਕੰਨ ਇਹਦਾ ਵੀ ਬਹੁਤ ਆ, ਦੇਖੋ ਨਾਗ ਫਣੀ ਲੰਬੇ ਕੰਨਾਂ ਵਾਲੀ, ਦੇਖ ਸਕਦੇ ਹੋ। ਤੇ ਤਾਏ ਜ਼ਿਆਦਾਤਰ ਬੱਕਰੀ ਕਿੰਨੇ ਸੂਏ ਦੇ ਜਾਂਦੀ ਹੈ ਆਪਣੀ ਉਮਰ ਦੇ ਵਿੱਚ?
ਸਾਮ ਦੀ ਗੱਲ ਆ, 14-15 ਸੂਏ ਦੇ ਜਾਂਦੀ ਹੈ।
ਆਰਾਮ ਨਾਲ।
ਹਾਂ।
ਤੇ ਉਮਰ ਕਿੰਨੀ ਕੁ ਹੁੰਦੀ ਹੈ ਬੱਕਰੀ ਦੀ?
ਉਮਰ ਤਾਂ ਇਹਦੀ ਆਹੀ 13-14 ਸਾਲ ਹੁੰਦੀ ਹੈ।
ਅੱਛਾ, ਜਾਣੀ ਪਹਿਲਾਂ ਬੱਕਰੀਆਂ ਉਮਰ ਜ਼ਿਆਦੇ ਕਰਦੀਆਂ ਤੀ।
ਹਾਂ। ਜਦ ਕਰ ਜਾਂਦੀਆਂ ਤੁੱਕਾ ਤੱਕਾ ਦੇਸੀ ਜਰਾਮ ਹੁੰਦਾ ਸੀ। ਹੁਣ ਉਹ ਗੱਲਾਂ ਹੈ ਨਹੀਂ ਗੀਆਂ, ਤੈਨੂੰ ਪਤਾ।
ਅੱਛਾ, ਹੁਣ ਫੋਕਾ ਰਹਿ ਗਿਆ ਜਮੀ।
ਮੌਕਾ ਅੱਗੇ 2-2 ਮਹੀਨੇ ਦਾ ਤੁੱਕੇ ਖਾਂਦੀ ਫਿਰੀ ਜਾਂਦੀ।
ਅੱਛਾ, ਠੀਕ ਹੈ, ਹੁਣ ਤੁੱਕਾ ਤਾਂ ਕਿਤੇ ਮਿਲਦਾ ਨਹੀਂ।
ਤੁੱਕਾ ਨਹੀਂ। ਹਾਂ,
ਠੀਕ ਹੈ, ਤੇ ਜਾਣੀ ਜਾਨ ਬਣੀ ਰਹਿੰਦੀ ਸੀ ਬੱਕਰੀਆਂ ਦੇ ਵਿੱਚ।
ਜਾਨ ਬਣੀ ਰਹਿੰਦੀ ਪਸ਼ੂ ਦੀ।
ਠੀਕ ਹੈ। ਤੇ ਜਿਹੜਾ ਹੁਣ ਆ ਨੀਰਾ ਚੱਲਦਾ ਆਪਣਾ, ਇਹ ਪਹਿਲਾਂ ਵੀ ਹੁੰਦਾ ਸੀ ਜਾਂ ਹੁਣ ਹੁਣੇ ਚੱਲ?
ਪਹਿਲਾਂ ਇਹਨੂੰ ਕਿਹੜਾ ਪਾਉਂਦਾ ਸੀਗਾ? ਅੱਗੇ ਤਾਂ ਫਲੀਆਂ ਵਾਲਾ ਗੋਰਾ ਪਾਉਂਦੇ,
ਅੱਛਾ, ਉਹੀ ਜਿਹਨੇ ਸਾਬਤਾ ਵੱਢ ਕੇ ਉਹਦੀਆਂ ਕੱਲੀਆਂ ਫਲੀਆਂ ਫਲੀਆਂ ਖਾਂਦੀਆਂ।
ਸਾਬਤਾ ਹੀ ਐ ਛੱਡ ਦਿੰਦੇ ਲਿਆ ਕੇ, ਕੱਲੀਆਂ ਫਲੀਆਂ ਖਾਂਦੀਆਂ।
ਅੱਛਾ ਜੀ।
ਹੁਣ ਤਾਂ ਭੈਣ ਚੋ ਇਹੀ ਰੇਤਾ ਰਲਾ ਰਲਾ ਸਿੱਟੀ ਜਾਂਦੇ ਨੇ। ਹੁਣ ਤਾਂ ਜਿੰਨਾ ਇਹ ਗੱਡੀਆਂ ਵਾਲੇ ਨੀਰਾ ਛੱਡਦੇ ਨੇ, ਸਭ ਨਿਰੀ ਮਿੱਟੀ ਹੁੰਦੀ ਹੈ ਇਹ।
ਅੱਛਾ ਅੱਛਾ, ਸਹੀ ਗੱਲ ਹੈ, ਯਾਨੀ ਲੁੱਟ ਮਚਾ ਰੱਖੀ ਹੈ।
ਬਸ ਲੁੱਟੇ ਆ ਕੀ, ਮੈਂ ਕਹਿੰਦਾ ਸੀ 2-3 ਵਾਰੀ ਛਟਿਆ ਇੱਥੇ ਭੈਣ ਦਾ, ਜੋ ਮਗਰੋਂ ਚਾਰ ਚਾਰ ਪਾਉਂਦੇ ਆ, ਤੀਏ ਹਿੱਸੇ ਦਾ ਰੇਤਾ ਹੀ ਹੁੰਦਾ।
ਅੱਛਾ ਅੱਛਾ, ਯਾਨੀ ਗਲਤ ਕੰਮ ਹੈ ਇਹ ਪਸ਼ੂਆਂ ਨਾਲ ਵੀ, ਉਹ ਲਾਜ਼ਮੀ ਹੁੰਦੀ ਹੀ ਹੁੰਦੀ ਹੈ।
ਹਾਂ, ਗਲਤ ਆ ਦਾ ਨਿਰਾ ਕਿੰਨੇ ਹੀ ਕਹੀ ਜਾਣ, ਮਿੱਟੀ ਲਾਜ਼ਮੀ ਹੋਊ ਥੱਲੋਂ ਜੋ ਝਾਰ ਕੇ। ਹਾਂ, ਹੁੰਦੀ ਹੁੰਦੀ ਹੈ।
ਤੇ ਇਹਦਾ ਕੋਈ ਨੁਕਸਾਨ ਵੀ ਹੁੰਦਾ ਜਾਂ?
ਨੁਕਸਾਨ ਇਹ ਰੇਤਾ ਖਵਾਵਾਂਗੇ ਪਸ਼ੂ ਨੂੰ, ਕਿੰਨੇ ਹੀ ਝਾਰ ਲਾ ਫਿਰ ਵੀ ਵਿੱਚ ਰਹਿ ਜਾਂਦਾ।
ਅੱਛਾ, ਰਹਿ ਜਾਂਦਾ।
ਹਾਂ,
ਇਹਦੇ ਨਾਲ ਜਾਣੀ ਜੰਡੀ ਦਾ ਲੁੰਗ ਵਧੀਆ ਨਹੀਂ?
ਜੰਡੀ ਯਾਰ ਕੁਛ ਪਾ ਲੈ, ਲੈ ਕੇ ਹੋਰ ਪਾ ਲੈ, ਪਰ ਨੀਰਾ ਨਾ ਪਾਵੇ ਲੈ ਕੇ।
ਅੱਛਾ, ਠੀਕ ਹੈ, ਜਾਣੀ ਇਹ ਆਪ ਜਾ ਕੇ ਲਿਆਵੇ ਜੇ।
ਜੇ ਲੈ ਆਉਣਾ ਤਾਂ ਆਪ ਲੈ ਕੇ ਆਵੇ, ਵਧੀਆ ਲੈ ਕੇ ਆਵੇ।
ਅੱਛਾ, ਵਧੀਆ ਦੇਖ ਕੇ ਛੋਟੀ ਕੁਮਾਰੀ ਦਾ।
ਹਾਂ, ਗੁਆਰੀ ਦਾ, ਸੋਟੀ ਦਾ।
ਅੱਛਾ,
ਅਸੀਂ ਆ 5-4 ਸਾਲ ਦੇ ਲਿਆਂਦੇ, ਅੱਗੇ ਸੀ ਆਪ ਲੈ ਕੇ ਹੁੰਦੇ ਜਾ ਕੇ, ਮਜਾਨਾ 30-35 ਕੁਇੰਟਲਾਂ ਨਾਲ 25 ਨਾਲ ਗੱਡੀ ਭਰ ਜਾਂਦੀ ਸੀ।
ਠੀਕ ਹੈ। ਅੱਛਾ,
ਹੁਣ ਕਹਿਣਗੇ ਜੇ 60-65 ਕੁਇੰਟਲ ਨੇ,
ਠੀਕ ਹੈ। ਉਹ ਰੇਤਾ ਹੁੰਦਾ ਫਿਰ ਵਜਨ ਵਜਨ ਜ਼ਿਆਦੇ ਹੋ ਜਾਂਦਾ ਹੈ।
ਉਹ ਬਾਜਨੇ ਬਣਾਉਣਾ ਨੇ, ਛੋਟਾ ਜਿਹਾ ਪਲੜਾ ਚੱਕ ਕੇ ਚੱਕ ਨਹੀਂ ਸਕਦੇ, ਕਹਿਣਗੇ 80-90 ਕਿਲੋ ਦੀ ਪੰਡ ਹੋਊਗੀ।
ਠੀਕ, ਅੱਛਾ, ਠੀਕ ਹੈ। ਮਿੱਤਰੋ, ਗੱਲਾਂ ਨੋਟ ਕਰਨ ਵਾਲੀਆਂ, ਕਿਉਂਕਿ ਇਹਨਾਂ ਦੇ ਬਾਈ ਤਜਰਬੇ ਸਾਰੇ ਕਰੇ ਹੋਏ ਨੇ, ਹੰਡੇ ਹੋਏ ਹੋ ਜਿਵੇਂ ਜਾਨੀ ਬੱਕਰੀਆਂ ਦੇ ਵਿੱਚ।
ਅੱਗੇ ਜਿੰਨੇ ਪਾਉਂਦੇ ਸਭ ਫਲੀ ਇੱਧਰ ਗੁਆਰਾ ਹੀ ਪਾਉਂਦੇ ਤੇ ਫਲੀਆਂ ਹੁੰਦਾ ਮਿਲੀ ਜਾਂਦਾ ਸੀਗਾ।
ਅੱਛਾ, ਜਾਨੀ ਪਹਿਲਾਂ ਹੁੰਦਾ ਵੀ ਜ਼ਿਆਦੇ ਗਮਾਰਾ ਆਪਣੀ ਮਿਲੀ ਜਾਂਦਾ ਸੀ।
ਹੁਣ ਆ ਜਿਆਦਾ ਜੀਰੀ ਲੱਗੀ ਆ ਉਦੋਂ ਦੀ, ਤੈਨੂੰ ਪਤਾ ਗੁਆਰਾ ਘਟ ਗਿਆ ਹੈ ਨਹੀਂ।
ਅੱਛਾ, ਰੇਹ ਸਪਰੇਅ ਵੱਧ ਗਈ ਹਨਾ।
ਹਾਂ, ਹੁੰਦਾ ਨਹੀਂ ਕਿਤੇ ਟਿੱਬਿਆਂ ਰੇਤ ਦੇ ਵਾਹਣ ਦੇ ਅੱਗੇ ਹੋ ਜਾਂਦਾ ਸੀ।
ਜਾਣੀ ਆ ਜਿਵੇਂ ਕੱਖ ਖਾਂਦੀਆਂ ਨੇ, ਇਹ ਵੀ ਰੇਹ ਸਪਰੇਅ ਹੋਈ ਜਾਂਦੀ ਹੈ ਤੇ ਮਿਕਸ ਹੋ ਰਿਹਾ ਕੰਮ ਸਾਰਾ ਹਨਾ।
ਹਾਂ ਹਾਂ, ਬਸ ਰੇਹਾਂ ਸਪਰੇਹਾਂ ਨਹੀਂ ਕੰਮ ਗਾਲਿਆ ਹੋਇਆ ਬਸ।
ਜਾਣੀ ਹੁਣ ਤਾਂ ਬਸ ਡੇਕ ਡੱਪਾ ਹੀ ਰਹਿ ਗਿਆ, ਤੂਤ ਰਹਿ ਗਿਆ ਬਸ ਜਾਂ ਪਾਲੀ ਨੂੰ।
ਹਾਂ, ਡੇਗ ਡੂਗ ਚੱਲ ਦਰਖਤ ਸਾਡੇ ਬਥੇਰਾ ਗਾ।
ਠੀਕ ਹੈ। ਤੇ ਗੱਲਾਂ ਬਾਈ ਨੋਟ ਕਰਨ ਵਾਲੀਆਂ ਨੇ ਤਾਏ। ਤੇ ਕੋਈ ਹੋਰ ਤਜਰਬਾ ਤਾਏ?
ਬਾਤ ਤਜਰਬਾ ਇਹੀ ਆ, ਅਸੀਂ ਤਾਂ ਨੀਰਾ ਤਿੰਨ ਚਾਰ ਵਾਰੀ ਛਟਿਆ ਲਿਆ ਭਰਾਵਾ।
ਅੱਛਾ,
ਕਿੰਨੇ ਹੀ ਤੂੰ ਬੰਦੇ ਦਾ ਕਿੰਨੇ ਹੀ ਕਹਿ ਲਈ ਕਰ ਲਈ ਨਾ, ਤੂੰ ਕਹਿ ਦੀ ਵੀ 100 ਰੁਪਿਆ ਵੱਧ ਲੈ ਦੀ, ਪਰ ਨੀਰਾ ਆਹ ਨਾ।
ਠੀਕ ਹੈ, ਉਹ ਗੱਲ ਨਹੀਂ ਬਣਦੀ।
ਠੀਕ ਹੈ।
ਇੱਥੇ ਕਈ ਵਾਰੀ ਗੱਡੀ ਗੁੱਡੀਆਂ ਇੱਕ ਦੋ ਬੰਦਿਆਂ ਨੇ ਹੋਰ ਵੀ ਲਹਾਇਆ, ਲਾਂਭਾ ਹੀ ਦਿੰਦਾ ਸਮਾਨ।
ਠੀਕ ਹੈ, ਜਾਣੀ ਨੀਰਾ ਤਾਂ ਪਾਉਣ ਦੀ ਉਹ ਹੀ ਨਹੀਂ ਜ਼ਿਆਦਾ।
ਨਾ ਨਾ, ਲੋੜ ਹੀ ਨਹੀਂ ਯਾਰ ਭੈਣ ਦਾ ਹੋਰੇ।
ਉਦੋਂ ਤਾਂ ਦਾਣੇ ਲੈ ਕੇ ਪਾ ਲਏ,
ਦਾਣੇ ਲੈ ਲੈ, ਸਿਰਕਾ ਰਲਾ ਕੇ ਪਾ ਦੇ, ਘੱਟ ਪਾ ਲੈ ਯਾਰ।
ਜਾਣੀ ਛੱਡਦੀਆਂ ਵੀ ਨਹੀਂ ਉਹਨੂੰ, ਐਨ ਖਾ ਜਾਂਦੀਆਂ ਨੇ ਹਨਾ।
ਨਾ ਨਾ, ਕੁਛ ਨਹੀਂ ਹੁੰਦਾ। ਹਾਂ,
ਠੀਕ ਹੈ ਮਿੱਤਰੋ, ਇਹ ਗੱਲਾਂ ਤੁਸੀਂ ਨੋਟ ਕਰ ਲਿਓ। ਤੇ ਵੱਡੀਆਂ ਵੱਡੀਆਂ ਬੱਕਰੀਆਂ ਲਈ ਦੋ ਤਿੰਨ ਫੜ ਕੇ ਮਾੜਾ ਫੋਟੋ ਕਰਾ।
ਪੰਜ ਚਾਰ ਗਾਨੀਆਂ ਉਹਨਾਂ ਕਰ ਲਈ ਕੁਝ।
ਤੁਹਾਨੂੰ ਲਾਸਟ ਦੇ ਵਿੱਚ ਇੱਕ ਭੇਡ ਦਿਖਾਉਂਦੇ ਆ, ਜਾਣੀ ਆਪਣੇ ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਕਿਤੇ ਕਿਤੇ ਇੱਕ ਅੱਧੀ ਹੋਊ ਹਨਾ ਤਾਂ ਇਹ।
ਹੈਗੀਆਂ ਮਲੇਰਕੋਟਲੇ ਹੈਗੀਆਂ ਪੰਜ ਚਾਰ।
ਅੱਛਾ, ਮਲੇਰਕੋਟਲੇ ਜਾਣੀ ਸ਼ੌਂਕ ਕਰਦੇ ਨੇ ਇਹਨਾਂ ਦਾ।
ਹਾਂ ਹਾਂ ਹਾਂ,
ਤੇ ਤੈਂ ਕਿੱਥੋਂ ਲਿਆਂਦੀ ਤਾਂ ਇਹ?
ਬਾ ਉੱਥੋਂ ਹੀ ਲੈ ਲਈ, ਕਿਸੇ ਬੰਦੇ ਤੋਂ ਮੰਗਾਈ ਤੀ ਮਲੇਰਕੋਟਲੇ ਦੀ। ਹਾਂ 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 ਹਾਂ।
ਅੱਛਾ, ਜਾਣੀ ਸੋਹਣੀ ਲੱਗੀ ਤੈਨੂੰ ਇਹ। ਦੇਖ ਸਕਦੇ ਹੋ ਮਿੱਤਰੋ, ਜਿਵੇਂ ਤੋਤਾਪੁਰੀ ਬੱਕਰੀਆਂ ਹੁੰਦੀਆਂ ਨੇ ਉਵੇਂ ਨਕੌੜਾ ਹੈ ਹਨਾ।
ਹੂੰ
ਇਹਦਾ ਨਸਲ ਹੈ ਹੰਟਲ, ਕਰਨਾਟਕਾ ਦੀ ਨਸਲ ਹੈ ਇਹ, ਤੇ ਮਹਾਰਾਸ਼ਟਰ ਦੇ ਵਿੱਚ ਬਹੁਤ ਪਾਈ ਜਾਂਦੀ ਹੈ। ਤੇ ਆਹ ਰੂਲਾ ਨੇ ਬਾਈ, ਜਿਵੇਂ ਦੇਸੀ ਬੱਕਰੀ ਦੇ ਹੁੰਦੀਆਂ ਨੇ ਤੇ ਹਨਾ ਤਾਂ ਇਹ।
ਹੂੰ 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 ਹਾਂ,
ਠੀਕ ਹੈ, ਤੇ ਇਹਦਾ ਕੋਈ ਸੂਆ ਸਾ ਲਿਆ ਤਾਂ ਇਹ ਤਾਂ ਇਹਦਾ?
ਬਾ ਹੁਣ ਗੱਭਣਾ ਇਹ ਲਈ ਦੀ।
ਅੱਛਾ, ਤੇ ਮੀਡੇ ਤੋਂ ਕਹੇ ਜਦੋਂ ਕਰਾਈ ਹੈ?
ਹਾਂ, ਉਦੋਂ ਮਗਰੀ ਕਰਕੇ ਹੀ ਹੋਈ ਆ ਮਗਰੀ।
ਅੱਛਾ, ਮੰਗਰੂ ਕਰਕੇ ਆਈ ਹੈ।
ਹਾਂ।
ਠੀਕ ਹੈ, ਤੇ ਲੰਡੀ ਪੂੰਛ ਹੈ ਨਾ ਜੀ, ਜਾਣੀ ਇਹਦੀ ਬੜੀ ਬੁੜੀ ਤਾਂ ਨਹੀਂ ਐਡੀ ਕਿ ਹੁੰਦੀ ਹੈ ਜਿਵੇਂ ਬੱਕਰੀ ਦੀ ਪੂੰਛ ਹੁੰਦੀ ਹੈ।
ਹੂੰ। ਨਾ ਨਾ, ਬਸ ਐਡੀ ਰਹਿੰਦੀ ਜੀ। ਹਾਂ ਹਾਂ ਹਾਂ
ਦੇਖੋ ਮਿੱਤਰੋ, ਅਲੱਗ ਜੀ ਚੀਜ਼ ਹੈ ਹਨਾ। ਤੇ ਮਤਲਬ ਪਹਿਲੀ ਵਾਰ ਸੂ ਜਾਂ ਦੂਜੀ ਵਾਰ?
ਹਾਂ, ਦੂਜੀ ਵਾਰ।
ਠੀਕ ਹੈ, ਹੰਟਲ ਭੇੜ ਆ, ਦੇਖ ਸਕਦੇ ਹੋ ਮਿੱਤਰੋ। ਤੇ ਬਹੁਤ ਚੰਗੀ ਜਾਣੀ ਸੁੰਦਰ ਹੈ, ਜਿਵੇਂ ਸੋਹਣੀ ਸੁਨੱਖੀ ਭੇੜ ਹੈ, ਜਿਵੇਂ ਗੰਗਾਪਾਰੀ, ਜਾਣੀ ਗੰਗਾਪਾਰੀ ਨੂੰ ਵੱਧਦਾ ਨਕੌੜਾ ਹਨਾ ਇਹਦਾ।
ਹਾਂ ਹਾਂ, ਇਹਦਾ ਬੰਦਾ।
ਜੇ ਕਿਤੇ ਗੰਗਾਪਾਰੀ ਮਿੱਡੇ ਪੈ ਜਾਣੇ ਤੇ ਸਰੀ ਹੋ ਜੇ ਗੱਲਬਾਤ ਆ।
ਹੂੰ, ਹਾਂ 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 ਹਾਂ, ਐ।
ਦੇਖੋ ਮਿੱਤਰੋ, ਇਹ ਚੀਜ਼ਾਂ ਕਰਨਾਟਕਾ ਦੀ ਨਸਲ ਹੈ ਤੇ ਬਾਹਰੋਂ ਆਪਣੇ ਪੰਜਾਬ ਦੇ ਵਿੱਚ ਆ ਗਈ, ਤੇ ਬਹੁਤ ਚੰਗੀ ਨਸਲ ਹੈ। ਧੰਨਵਾਦ ਬਾਈ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜੀ।
ਠੀਕ।
ਤੋਰ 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 ਤੋਰ, ਲਿਆ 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 ਲਿਆ। ਬਸ।